ਬੱਬੂ ਦੇ ਪਾਪੇ, ਇੱਕ ਗੱਲ ਕਹਾਂ? ਬੱਬੂ ਦੇ ਪਾਪੇ।
ਹਾਂ।
ਦੇਖ, ਨਿਰਾਲਾ ਬਾਬਾ ਮੈਨੂੰ ਕਿਹੜਾ ਗੁਰਦੁਆਰਾ ਸਾਹਿਬ ਜਾਣ ਤੋਂ ਰੋਕਦਾ? ਉਹ ਤਾਂ ਮੇਰੇ ਗੋਡੇ ਗੁੱਡੇ ਦੁਖਦੇ ਕਰਕੇ ਮੈਂ ਆਪੇ ਨਹੀਂ ਸੀ ਗੁਰੂ ਘਰ ਜਾਂਦੀ। ਦੇਖ, ਜੇ ਤੂੰ ਕਹਿਣਾ ਨਾ ਵੀ ਗੁਰੂ ਘਰ ਮੈਂ ਜਾਇਆ ਕਰਾਂ, ਤਾਂ ਮੈਂ ਚਲੇ ਜਾਇਆ ਕਰੂੰਗੀ ਦੋ ਟਾਈਮ ਨਹਾ ਧੋ ਕੇ। ਦੇਖ, ਮੈਨੂੰ ਡੇਰੇ ਜਾਣ ਤੋਂ ਨਾ ਰੋਕ। ਮੈਨੂੰ ਐ ਨਾ ਕਹਿ ਵੀ ਤੂੰ ਪੱਕਾ ਹੀ ਡੇਰਾ ਬੰਦ ਕਰ ਦੇ, ਇੱਥੇ ਜਾਣਾ ਬੰਦ ਕਰ ਦੇ। ਮੈਂ ਇਦਾਂ ਨਹੀਂ ਕਰ ਸਕਦੀ।
ਦੇਖ, ਮੇਰੀ ਗੱਲ ਸੁਣ ਲੈ ਸਰਜੀਤ, ਮੈਂ ਤੈਨੂੰ ਰਾਤ ਵੀ ਟੱਕਰਾਂ ਮਾਰ ਮਾਰ 12 1 ਵਜੇ ਸੁੱਤਾ, ਸਮਝਾ ਕੇ ਤੈਨੂੰ ਗੱਲਾਂ ਸਾਰੀਆਂ। ਮੈਂ ਤੈਨੂੰ ਗੁਰੂ ਘਰ ਲੈ ਕੇ ਜਾਣਾ ਹੈ, ਸਾਰਾ ਡੇਰਾ ਛਡਾ ਕੇ ਲੈ ਕੇ ਜਾਣਾ ਹੈ। ਠੀਕ ਹੈ? ਕਿੰਨੀਆਂ ਕਿੰਨੀਆਂ ਕੁਰਬਾਨੀਆਂ ਨੇ ਗੁਰੂ ਸਾਹਿਬ ਨੇ ਆਪਣੇ ਤੇ। ਮੈਂ ਤਾਂ ਪੱਦਤ ਬੰਦਾ, ਮੇਰੇ ਤਾਂ ਨਾ ਦਾੜੀ ਆ ਨਾ ਮੈਂ ਤੇ ਕੇਸ ਰੱਖੇ ਹੋਏ ਨੇ ਹੈ।
ਮੇਰੀ ਗੱਲ
ਮੈਂ ਤਾਂ ਤੈਨੂੰ ਇਹ ਗੱਲਾਂ ਕਹਿੰਦਾ ਸੋਹਣਾ ਵੀ ਨਹੀਂ ਲੱਗਦਾ ਹੈਗਾ।
ਮੇਰੀ ਗੱਲ
ਪਰ ਮੈਨੂੰ ਜਿੰਨੀ ਕਿ ਮੈਨੂੰ ਅਕਲ ਹੈ, ਮੈਂ ਤੈਨੂੰ ਦੱਸਦਾ, ਆਪਣੇ ਗੁਰੂਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕਰੀਆਂ ਨੇ ਆਪਣੇ ਤੇ ਹੈ, ਸਰਬੰਸ ਸਾਰਾ ਪਾਰਿਆ ਹੈ।
ਉਹ ਮੈਨੂੰ
ਦੁੱਖ ਸੁੱਖ ਦੇ ਵਿੱਚ ਆਪਣੇ ਗੁਰੂ ਗ੍ਰੰਥ ਸਾਹਿਬ ਆਪਣੇ ਪਿੰਡਾਂ 'ਚ ਬਿਰਾਜਮਾਨ ਨੇ। ਤੈਨੂੰ ਕੋਈ ਦੁੱਖ ਹੈ, ਤੈਨੂੰ ਕੋਈ ਖੁਸ਼ੀ ਹੈ, ਗੁਰੂ ਮਹਾਰਾਜ ਅੱਗੇ ਜਾ ਕੇ ਫਰਿਆਦ ਕਰ, ਤੇਰੀ ਸੁਣੂਗਾ।
ਮੇਰੀ ਵੀ ਸੁਣ ਲੈ ਹੁਣ।
ਹੈ?
ਗੁਰੂ ਤਾਂ ਆਪਣੀ ਸੁਣੀ ਜਾਂਦਾ, ਮੇਰੀ ਵੀ ਸੁਣ ਲੈ। ਰਾਤੀ ਨਿਰਾਲਾ ਬਾਬਾ ਮੇਰੇ ਸੁਪਨੇ 'ਚ ਆਇਆ, ਕਹਿੰਦਾ, ਸਰਜੀਤ, ਮੈਨੂੰ ਸਾਰੇ ਛੱਡ ਕੇ, ਤੂੰ ਨਾ ਛੱਡ ਕੇ ਜਾ। ਤੜਕ ਸਾਰੇ ਰੋਂਦਾ ਸੀ।
ਓਏ, ਉਹ ਨਹੀਂ ਨਿਕਲਦਾ ਹੁਣ ਹੈ।
ਆ ਜਾਊਗਾ ਉਹ ਬਾਹਰ।
ਆ ਜੂਗੀ ਕਿ ਮਰੀਸਪੁਰੀਆ ਉਹ ਵੀ ਭੈਣ ਜੇਲ੍ਹ ਤੋੜ ਕੇ ਆ ਜੂਗਾ। ਓਏ, ਤੂੰ ਅਕਲ ਨੂੰ ਹੱਥ ਮਾਰ, ਮੇਰੀ ਗੱਲ ਸੁਣ। ਦੇਖ ਹੈ, ਬਹੁਤੀ ਆਪਾਂ ਕੱਟ ਲਈ, ਥੋੜੀ ਆਪਣੀ ਰਹਿ ਗਈ। ਜੇ ਆਪਾਂ ਜਿਹੜੀ ਆਪਣੀ ਬਚੀ ਖੁਚੀ ਹੈਗੀ ਐ, ਆਪਾਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਗੁਜ਼ਾਰ ਲਾਂਗੇ। ਆਪਦਾ ਖੇਤ ਦੇ ਵਿੱਚ ਜੋ ਬੀਜਿਆ ਕਰਾਂਗੇ, ਵੱਢ ਲਿਆ ਕਰਾਂਗੇ ਆਪਦਾ।
ਐਡੀ ਕੁ ਸੀ ਜਾਂਦੀ ਮੈਂ ਡੇਰੇ ਜਾਂਦੀ ਆ, ਬੁੱਢੀ ਹੋ ਗਈ, 64 ਦੀ ਹੋ ਗਈ।
ਇਹਦੇ ਖਸਮ ਦੀ ਇਹ ਸੁੱਬ ਮੱਚ ਗਿਆ ਪਰ ਬਲ ਨਹੀਂ ਗਿਆ ਹਜੇ ਤੱਕ।
ਨਾ।
ਮੈਂ ਤਲਾਕ ਦੇ ਦੂੰ ਮੇਰੇ ਸਾਲ ਦੀ ਨੂੰ ਜੇ ਹੁਣ ਇਹੋ ਜਿਹੀਆਂ ਗੱਲਾਂ ਕਰੀਆਂ ਨੇ।
ਦੇ ਦੇ ਤਲਾਕ, ਹੁਣ ਤਾਂ ਅੱਧ ਨਾਲੋਂ ਵੱਧ ਲੰਘ ਗਈ। ਤੇਰੇ ਵਰਗੇ ਮੂਰਖ ਬੰਦੇ ਤਲਾਕ ਦਿੰਦੇ ਆ। ਜਿਨ੍ਹਾਂ ਨੂੰ ਤਲਾਕ ਦੇ ਦਿੰਦੇ ਤੇਰੇ ਵਰਗੇ ਮੂਰਖ ਬੰਦੇ, ਨਿਰਾਲਾ ਬਾਬਾ ਉਹਨਾਂ ਨੂੰ ਗਲ ਨਾ ਲਾਉਂਦਾ ਬੱਬੂ ਦੇ
ਮੈਨੂੰ ਇੱਕ ਦੱਸ ਹੈ, ਭੁੱਕੀ ਤੋਂ ਭੈੜਾ ਨਸ਼ਾ ਤਾਂ ਨਹੀਂ ਹੈਗਾ ਭਲਾ ਤੇਰੇ ਨਰਾਲੇ ਦਾ? ਮੈਂ ਤੈਨੂੰ ਕੱਲ ਬਚਨ ਕਰੇ ਤੀ, ਮੈਂ ਕਿਹਾ ਬਾਈ ਮੈਂ ਅੱਜ ਤੋਂ ਬਾਅਦ ਲਾਂਬਾ ਭੁੱਕੀ ਦਾ ਹੱਥ ਨਹੀਂ ਲਾਉਂਦਾ, ਨਾ ਮੈਂ ਦਾਰੂ, ਨਾ ਮੈਂ ਆਂਡਾ, ਨਾ ਮੀਟ ਖਾਵਾਂ। ਮੈਂ ਰਾਤ ਵੀ ਖਾਦਾ ਪੀਤਾ ਨਹੀਂ, ਤੜਕੇ ਦਾ ਮੈਂ 10 11 ਵੱਜ ਗਏ, ਮੈਂ ਅੱਜ ਤੱਕ ਕੋਈ ਚਮਚਾ ਮੂੰਹ ਤੇ ਨਹੀਂ ਧਰ ਕੇ ਦੇਖਿਆ ਹੈ।
ਛੱਡ ਦੇਗਾ ਤਾਂ?
ਐਦੂ ਵੱਡਾ ਮੈਨੂੰ ਐ ਦੱਸ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਆਪਣੇ ਵਾਸਤੇ ਦੇ ਕੇ ਗਏ ਨੇ। ਮਾੜਾ ਜਿਹਾ ਉਧਰ ਇਤਿਹਾਸ ਕਨੀ ਨਿਗਾਹ ਮਾਰ।
ਮੈਨੂੰ ਪਤਾ। ਮੈਨੂੰ ਪਤਾ।
ਫੇਰ ਜੇ ਤੈਨੂੰ ਪਤਾ ਹੈ ਬੌਲੀਏ, ਹੁਣ ਤੈਨੂੰ ਕਿਵੇਂ ਸਮਝਾਵਾਂ?
ਨੌਵੇਂ ਪਾਤਸ਼ਾਹ ਜੀ ਨੇ।
ਗੌਰ ਕਰੀ ਗੱਲ ਸੁਣ, ਤੇਰੇ ਬੱਬੂ ਦੇ ਮਾੜੀ ਜਿਹੀ ਸੱਟ ਲੱਗ ਜੇ, ਤੂੰ ਭੱਜੀ ਜਾਂਦੀ ਆ ਵੀ ਮੇਰੇ ਬੱਬੂ ਦੇ ਸੱਟ ਲੱਗੀ, ਮੇਰੀ ਕੁੜੀ ਦੇ ਸੱਟ ਲੱਗੀ ਹੈ। ਐਡੇ ਐਡੇ ਕੇ ਜਵਾਕ, ਐਡੇ ਐਡੇ ਕਾ ਸੂਬੇ ਨੇ ਨਿਉਹਾਂ ਚ ਚਨਾ ਤੇ ਹੈ।
ਬੱਚੇ ਤਾਂ ਚੱਲ ਬੱਬਰ ਸ਼ੇਰ ਦੇ ਦੀ ਤਾਂ ਡੋਲੇ ਨਹੀਂ ਹੈਗੇ, ਪਰ ਬਾਪ ਦਾ ਹਿਰਦਾ ਤਾਂ ਬਾਪ ਦਾ ਹੁੰਦਾ ਨਾ, ਮਾਤਾ ਮਾਏ ਹੁੰਦੀ ਐ।
ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਵੀ ਛੋਟੇ ਜਿਹੇ ਸੀਗੇ ਜਦੋਂ ਉਹਨਾਂ ਦੇ ਪਿਤਾ ਦਿੱਲੀ ਵਿੱਚ ਸ਼ਹੀਦ ਕਰਤੇ ਸੀ।
ਫੇਰ ਤੂੰ ਦੇਖ, ਨਾਲੇ ਤੈਨੂੰ ਪਤਾ ਸਾਰੇ ਕਾਸੇ ਬਾਰੇ, ਨਾਲੇ ਤੂੰ ਫੇਰ ਮੁੜ ਕੋਲ ਕੇ ਉੱਧਰ ਡੇਰੇ ਕਿੰਨੀ ਡੱਕਾ ਡੇਗਦੀ ਐ। ਹੈਂ? ਗੁਰਦੁਆਰੇ ਲੈ ਕੇ ਜਾਊਂ ਤੈਨੂੰ ਮੈਂ, ਜਿਵੇਂ ਮਰਜ਼ੀ ਲੈ ਕੇ ਜਾਵਾਂ, ਪਰ ਗੁਰਦੁਆਰੇ ਵੜਨ ਤੋਂ ਪਹਿਲਾਂ ਸਹੁੰ ਖਾਈ ਆਪਦੇ ਬੱਚਿਆਂ ਦੀ, ਅੱਜ ਤੋਂ ਬਾਅਦ ਡੇਰਾ ਮੜੀਆਂ ਮਸਾਣੀਆਂ ਨਹੀਂ ਪੂਜੇਂਗੀ ਤੂੰ।
ਮੈਂ ਕਿੱਦਾਂ ਡੇਰਾ ਛੱਡ ਦੇਵਾਂ ਬੱਬੂ ਦੇ?
ਬਸ ਤੂੰ ਹੀ ਛੱਡ ਜਿਵੇਂ ਮੈਂ ਦਾਰੂ ਛੱਡੀ ਐ। ਹੈਂ? ਦਾਰੂ, ਨਸ਼ਾ, ਡੇਰਾਵਾਦ, ਹੈ ਇਹ ਖਿਲਾਫ ਹੈ ਆਪਣੇ ਆਪਣੀ ਕੌਮ ਦੇ ਵਿੱਚ ਕੀੜੇ ਵੜ ਗਏ ਹੈ। ਮੈਨੂੰ ਇੰਨੀ ਅਕਲ ਉਕਲ ਨਹੀਂ ਹੈਗੀ ਜਿੰਨੀ ਕਿ ਮੈਂ ਭਾਈ ਸੁਣਦਾ ਲੋਕਾਂ ਦਾ, ਮੈਂ ਤੈਨੂੰ ਦੱਸ ਦਿੰਦਾ ਉਨੀ ਕੁ ਅਕਲ।
ਮੈਨੂੰ ਤਾਂ ਪਤਾ, ਮੈਂ ਤਾਂ 8 ਜਮਾਤਾਂ ਪੜ੍ਹੀ ਹੋਈ।
ਅਨਪੜ੍ਹ ਬੰਦੇ ਨੂੰ ਕਿੰਨੀ ਕੁ ਅਕਲ ਹੁੰਦੀ ਹੈ। ਫਿਰ ਚੁੱਪਚਾਪ ਕਰਕੇ ਸਿੱਧਾ ਪੱਧਰਾ ਕਰ ਜੂੜਾ, ਨਵੇਂ ਦੇਖ ਨਹਾ ਧੋ ਲਈ, ਠੀਕ ਹੈ? ਸਾਰੇ ਮੰਨ ਗਏ ਤੂੰ ਕੱਲੀ ਉਹ ਰਾਤ ਦੀ ਡੁਸ ਡੁਸ ਕਰੀ ਜੰਨੀ ਹੈ। ਹੂੰ।
ਚੱਲ ਜਿੱਦਾਂ ਤੇਰਾ ਦਿਲ ਕਰਦਾ ਕਰ ਲੈ, ਪਰ ਮੈਨੂੰ ਦਾਰੂ ਪੀ ਕੇ ਕੁੱਟੀ ਨਾ।
ਤੂੰ ਮੈਂ ਕਿਹਾ ਮੈਂ ਹੱਥ ਵੀ ਨਹੀਂ ਲਾਉਂਦਾ ਦਾਰੂ ਦੇ ਅੱਜ ਤੋਂ ਬਾਅਦ, ਮੈਂ ਨੇਮ ਚੱਕ ਕੇ ਆਊਂ ਗੁਰਦੁਆਰੇ ਜਾ ਕੇ। ਹੈਂ? ਜਮਾ ਫਿਕਰ ਨਾ ਕਰ, ਗੁਰੂ ਮਹਾਰਾਜ ਤੇ ਭਰੋਸਾ ਰੱਖ ਕੇ ਇੱਕ ਵਾਰੀ ਸਿਰ ਤਾਂ ਥੱਲੇ ਡੇ ਕੇ ਦੇਖ, ਹੈਂ?
ਚੱਲ
ਨੱਕ ਤਾਂ ਰਗੜ ਕੇ ਦੇਖ ਗੁਰੂ ਮਹਾਰਾਜ ਦੇ ਅੱਗੇ। ਜੇ ਤੇਰੇ ਕਸ਼ਟ ਨਾ ਟਲ ਕਲਦੇ ਮੈਨੂੰ ਪੂਰਾ ਨਾ ਕਹੀਂ।
ਅੱਜ ਤੋਂ ਮੇਰਾ ਦੂਜਾ ਜਨਮ ਹੋਣਾ, ਦੂਜਾ ਜਨਮ ਹੋਣਾ ਅੱਜ ਸਰਜੀਤ ਦਾ।
ਹਾਂ, ਤੂੰ ਸਿਆਣੀ ਐ, ਨਾਲੇ ਤੇਰੇ ਅੰਦਰ ਤੇਰਾ ਦਿਲ ਕਹਿੰਦਾ ਅੰਦਰ ਵੀ ਮੈਂ ਸਹੀ ਕਰ ਰਹੀ ਹਾਂ ਹੁਣ ਜੋ ਕਰ ਰਹੀ ਹਾਂ, ਪਰ ਤੇਰਾ ਜਿਹੜਾ ਉੱਤੇ ਸ਼ੈਤਾਨ ਸਿਰ ਤੇ ਬੈਠਿਆ ਉਹ ਨਹੀਂ ਕਰਨ ਦਿੰਦਾ।
ਸ਼ੈਤਾਨ ਨਾ ਕਹਿ ਨਰਾਲੇ ਬਾਬੇ ਨੂੰ।
ਸ਼ੈਤਾਨ ਇਹ ਹੋਰ ਕੀ ਹੈ? ਇਹ ਤਾਂ ਜਿਹੜਾ ਤੇਰਾ ਨਰਾਲਾ ਹੈ ਸੂਬੇ ਸਰਹੰਦ ਤੋਂ ਵੀ ਭੈੜਾ ਹੈ। ਹੈਂ? ਇਹ ਜਿਹੜਾ ਤੁਹਾਨੂੰ ਲਾਲਚ ਦਿੰਦਾ ਵੀ ਉਰੇ ਸਸਤੀਆਂ ਟੌਫੀਆਂ ਮਿਲਦੀਆਂ ਨੇ, ਸਸਤਾ ਉਰੇ ਦਾਲ ਭੁਜੀਆ ਮਿਲਦਾ। ਹੂੰ।
ਉਹ ਤਾਂ ਮਿਲਦਾ, ਖੈਰ ਉਹ ਤਾਂ ਮਿਲਦਾ।
ਫਿਰ ਇਹੀ ਜਿਹੜੇ ਤੂੰ ਜਵਾਕਾਂ ਨੂੰ ਲਾਲਚ ਦੇ ਕੇ ਜੇ ਡੇਰਿਆਂ 'ਚ ਵਾੜੀ ਜਾਂਦੇ ਹੋ ਵੀ ਇੱਥੇ ਭੁਜੀਆ ਸਸਤਾ ਮਿਲਦਾ, ਉਰੇ ਟੌਫੀਆਂ ਸਸਤੀਆਂ ਮਿਲਦੀਆਂ ਨੇ, ਉਰੇ ਗੱਚਕ ਸਸਤੀ ਮਿਲਦੀ ਹੈ, ਇਹੀ ਲਾਲਚ ਖਬਰਾਂ ਸੂਬੇ ਨੇ ਵੀ ਦਿੱਤੇ ਹੁਣ ਜਵਾਕਾਂ ਨੂੰ, ਮਹਾਰਾਜ ਦੇ ਜਵਾਕ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਲਾਲਚ ਖਬਰਾਂ ਨੂੰ ਕੀ ਕੀ ਦਿੱਤੇ ਹੋਣਗੇ, ਪਰ ਡੋਲੇ ਨਹੀਂ ਹੈਗੇ। ਹੈਂ? ਬਾਤ ਤੂੰ ਐ ਕਹਿ ਵੀ ਜਿੱਧਰ ਸਾਡੇ ਵੱਡ ਵਡੇਰੇ ਤੁਰ ਗਏ, ਅਸੀਂ ਵੀ ਉੱਧਰ ਹੀ ਚੱਲਾਂਗੇ। ਹੈਂ? ਸਿੱਧਾ ਪੌੜੀਆਂ ਲਾ ਲਾ ਧਰਮਰਾਜ ਦੇ ਗੇਟ ਮੂਹਰੇ ਖੁੱਲਦੀਆਂ ਨੇ ਜਾ ਕੇ, ਜੇ ਗੁਰੂ ਘਰ ਬੰਦਾ ਡੇਲੀ ਮੱਥਾ ਟੇਕ ਕੇ। ਕਿੱਥੇ ਫਿਰਦੀਆਂ ਤੂੰ? ਵਾਹਿਗੁਰੂ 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 ਜਪਦੀ ਜਪਦੀ ਗੁਰਦੁਆਰੇ ਚੱਲਾਂਗੇ। ਹੈਂ?
ਹੁਣੇ ਜਾਣਾ ਹੁਣੇ
ਹੈਂ? ਬਸ ਚੱਲਦੇ ਆ, ਆਉਣ ਲੱਗ ਰਹੇ ਨੇ ਉਹ
ਉਹ ਮੇਰੇ ਨਾਲ ਦੀਆਂ।
ਸਾਰੀਆਂ ਆਉਣਗੀਆਂ, ਤੂੰ ਦੇਖਦਾ ਜਾ। ਬੱਗੜ ਵਾਲੀ ਤਾਂ ਤੜਕੇ ਅੱਜ ਗੁਰਦੁਆਰੇ ਝਾੜੂ ਲਾਉਣ ਲੱਗ ਰਹੀ ਸੀ, ਮੈਂ ਦੇਖੀ ਐ।
ਅੱਛਾ।
ਜੇ ਹੁਣ ਤੂੰ ਫੇਰ ਨਰਾਲੇ ਦਾ ਨਾਂ ਲੈਤਾ, ਰਾਹ ਹੈਗਾ ਵਿਗੜੇ ਤਿਗੜੇ ਦਾ ਪੀਰ ਗੁਰੂ। ਹੈਂ?
ਹੈਪੀ ਕਿੱਥੇ ਐ?
ਇੱਧਰ ਕਿਤੇ ਹੋਣਾ।
ਉਹਨੂੰ ਕਹਿ ਤੂੰ ਘਰੇ ਰਹਿ, ਅਸੀਂ ਗੁਰਦੁਆਰੇ ਜਾ ਕੇ ਆਉਣੇ ਆ। ਚੱਲ ਆ ਜਾ, ਸਾਰੀ ਤਿਆਰੀ ਵੇਰੀ ਕਰੀ ਪਈ ਐ, ਚੱਲੀਏ।
ਤੈਨੂੰ ਮੈਂ ਮੇਰੇ ਛਾਲਿਆ ਕਿਹਾ ਸੀ ਵੀ ਚਾਰਜ ਲਾ ਲੈ ਇਹਨੂੰ, ਮੰਨਿਆ ਨਹੀਂ ਮੇਰਾ ਛਾਲਾ।
ਆ ਤੂੰ ਮਾਰਦਾ ਕਿਉਂ? ਮੈਂ ਮੇਰੇ ਛਾਲੇ ਨੂੰ ਲਿਜਾਣਾ ਨਹੀਂ ਭਗਤ ਕੋਲੇ।
ਹੁਣ ਸ਼ਿਕਾਰ ਵੇਲੇ ਕੁੱਤੀਆਂ ਮਤਾਈ ਐ, ਤੇਰੇ ਭਗਤ ਨੇ ਲਫਾਫਾ ਜਿਹਾ ਝਾੜ ਦੇਣਾ ਇੱਥੋਂ।
ਆਹਾ ਹਾ ਹਾ ਹਾ,
ਆਹ ਇਹ ਰਾਹ ਨਾ ਜਿਹੜਾ ਸਿੱਧਾ ਐ ਲੱਗਦਾ ਜਿਵੇਂ ਬੀਕਾਨੇਰ ਨੂੰ ਜਾਂਦਾ ਹੋਵੇ, ਹਨਾ?
ਬਿਲਕੁਲ ਮੈਨੂੰ ਵੀ ਐਂ ਲੱਗਦਾ।
ਤੋਰ ਲਾ ਹੁਣ ਇਹਨੂੰ ਮੇਰੇ ਛਾਲ।
ਤੁਰਦੇ ਹੀ ਨਹੀਂ, ਧੱਕਾ ਲਾ ਮਾੜਾ ਜਿਹਾ, ਧੱਕਾ ਲਾ, ਧੱਕਾ ਲਾ ਛੇਤੀ, ਚੱਲ ਚੱਲ।
ਇੱਕ ਤਾਂ ਮੇਰਾ ਛਾਲਾ ਨਾ ਇਹ ਜੇ ਭਗਤ ਨਾ ਗਿਆ ਨਾ ਮੇਰੇ ਛਾਲਿਆ, ਤੈਨੂੰ ਨਹੀਂ ਛੱਡਦਾ ਅੱਜ ਮੈਂ।
ਨਾ ਨਾ ਨਾ, ਉਹ ਤਾਂ ਕਿਆ ਪਿਆ, ਉਹ ਆਪਾਂ ਤੋਂ ਬਾਹਰ ਥੋੜੀ ਆ।
ਉਹਨੇ ਐ ਕਿਹਾ ਸੀ 8 ਵਜੇ ਆ ਜਿਓ।
ਤੂੰ ਜ਼ੋਰ ਲਾ ਮਾੜਾ ਜਿਹਾ, ਜ਼ੋਰ ਨਹੀਂ ਲਾਉਂਦਾ।
ਛਾਲਿਆ ਬ੍ਰੇਕ ਕਿਉਂ ਲਾਉਣਾ ਭੈਣ ਚਾ ਖਸ਼ਮਾ
ਉਹ ਲਾ, ਉਹ ਲਾ ਗਿਆ, ਉਹ ਲਾ ਗਿਆ। ਚੱਲ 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 ਚੱਲ, ਫਿਰ ਤਾਂ ਚੌੜ ਕਰ।
ਸਾਨੀ ਆ। ਐ ਕਰ ਇੱਥੇ ਜੀ ਲਾ ਜਾਨਾ ਲੁਕੋ ਕੇ ਜੀ।
ਚੱਲ ਥੋੜਾ ਜਿਹਾ ਗਾਹਾਂ ਲੈ ਜੀਏ, ਉਰੇ ਕੋਈ ਚੱਕ ਕੇ ਲੈ ਜੂ।
ਚੱਲ ਚੱਲ
ਮੋੜਨੀ ਵੀ ਹੈ ਭਗਤ ਦੀ, ਜਿਹੜੇ ਨੇ ਆਪਾਂ ਨੂੰ ਦਿੱਤੀ ਹੈ ਹੁਣ ਖੱਟ। ਬਸ ਉਰੇ ਲਾ ਦੇ।
ਲਾ ਦੇ, ਲਾ ਦੇ, ਇੱਥੇ ਲਾ ਦੇ।
ਆਇਆ ਸਰਜੀਤ, ਵਾਹਿਗੁਰੂ ਵਾਹਿਗੁਰੂ ਕਰਦੀ ਚੱਲ ਹੁਣ ਗੁਰਦੁਆਰੇ ਤੱਕ। ਮਨ ਚ ਮਿਹਰ
ਜੈ ਹੋ ਜੈ ਹੋ। ਲੈ ਬੀਬਾ ਖੋਲ ਕੇ ਝਾਟਾ, ਭਰ ਲਿਆ ਬਾਟਾ, ਰਹਿਣਾ ਨਹੀਂ ਘਾਟਾ। ਜੈ ਹੋ।
ਆ ਸਾਲਿਆ ਮਸਦਾ ਦੇ ਮੈਂ ਬਾਲ ਬਹਾਏ ਨੇ ਹਾਰੇ ਕੱਢ ਕੱਢ ਕੇ, ਖੋਲ ਲੈ ਝਾਟਾ ਨਾਲੇ ਹੋਰ ਆ।
ਭਗਤਾ ਕਿਸਮਤ ਮਾੜੀ ਹੈ ਤੇਰੀ, ਸਾਨੂੰ ਦੇਖ ਕੇ ਲੋਕ ਜਿੰਦੇ ਕੁੰਡੇ ਖੋਲ ਦਿੰਦੇ ਨੇ, ਸਵਰਗਾਂ ਨੂੰ ਪੌੜੀ ਰਾਸ਼ੀ ਲਾਉਣੇ ਆ।
ਹੂੰ ਤੁਸੀਂ ਜਿੰਦੇ ਲਾਈ ਜਾਂਦੇ ਹੋ, ਹੈ?
ਗਲਤ ਗੱਲ ਹੈ ਭਗਤਾ।
ਗਲਤ ਗੱਲ।
ਉਹ ਬਾਬਾ ਅਸੀਂ ਤਾਂ ਕਿਤੇ ਕੰਮ ਚੱਲਿਆ ਹੁਣ ਹੈ, ਹੁਣ ਤੈਨੂੰ ਸਾਰਾ ਕੁਝ ਦੱਸ ਕੇ ਜਾਈਏ।
ਦੇਖ ਭਗਤਾ, ਤੈਂ ਵਾਅਦਾ ਕਰਿਆ ਸੀ ਸਾਡੇ ਨਾਲ ਵੀ ਜੜੀ ਬੂਟੀ ਦੇਉ।
ਹਾਂ, ਇੱਕ
ਵਾਅਦਾ ਤਾਂ ਭਗਵੰਤ ਮਾਨ ਨੇ ਵੀ ਕਰਿਆ ਸੀ ਫਿਰ ਵੀ 1000 ਰੁਪਏ ਤੀਵੀਂ ਨੂੰ ਦੇਊਂਗਾ ਮੈਂ, ਦੇਤਾ।
ਫਿਰ ਤੂੰ ਸਰਕਾਰਾਂ ਨਾਲ ਦਾ ਹੋਏਗਾ ਭਗਤਾ।
ਹਾਂ, ਉਹ ਤਾਂ ਮੁੱਕਰ ਜਾਂਦੇ ਨੇ, ਹੁਣ ਤੂੰ ਵੀ ਮੁੱਕਰੇਗਾ ਭਗਤ?
ਮੈਂ ਵੀ ਮੁੱਕਰ ਗਿਆ ਫਿਰ, ਮੈਂ ਉਹਦੀ ਸਰਕਾਰ 'ਚ ਤਾਂ ਹੈਗਾ,
ਨਾ ਨਾ ਨਾ
ਨਾ ਭਗਤ ਨਾ ਨਾ, ਤੇਰਾ ਦਿਲ ਸਾਫ਼ ਆ, ਸਾਨੂੰ ਪਤਾ।
ਮੈਂ ਵੀ ਪੰਜਾਬ 'ਚ ਹੀ ਰਹਿਣਾ, ਮਾੜਾ ਮੋਟਾ ਅਸਰ ਤਾਂ ਮੇਰੇ ਤੇ ਪਊ।
ਇੱਕ ਇੱਕ ਕਾਰਡ ਲਵਾ ਦੇ, ਬਾਹਲਾ ਨਹੀਂ ਮੰਗਦੇ।
ਹਾਂ
ਉਹ ਮੇਰੇ ਕੋਲੇ ਕੋਈ ਕਾਰਡ ਕੂਡ ਨਹੀਂ ਹੈਗਾ। ਮੇਰੀ ਗੱਲ ਸੁਣ ਬਾਬਾ, ਜੇ ਤੈਨੂੰ ਕਾਰਡ ਛੱਡ ਕੇ ਤੈਨੂੰ ਮੈਂ ਭੈਣ ਦਾ ਭੰਡਾਰ 'ਚ ਹੀ ਲੈ ਜਾ ਓਏ, ਮੁੜ ਕੇ ਜ਼ਿੰਦਗੀ 'ਚ ਨਸ਼ਾ ਕਰਨ ਨੂੰ ਜੀਏ ਨਹੀਂ ਕਰਨਾ ਤੇਰਾ।
ਕਿੱਥੇ ਲੈ ਕੇ ਚੱਲੇਗਾ ਭਗਤਾ?
ਉਹ ਕਿਤੇ ਤਾਂ ਲੈ ਕੇ ਜਾਊਂਗਾ, ਮੂੰਹ 'ਚ ਲਾਲਾਂ ਦੇਖ ਕਿਵੇਂ ਚੌਂਦੀਆਂ ਨੇ।
ਐਂ ਕਰ, ਛੇਤੀ ਕਰ ਭਗਤਾ, ਚੱਲ ਫਿਰ ਤੂੰ
ਖਾਲੀ ਹੱਥ ਦਾ ਨਾ ਮੋੜੋ, ਪਾਣੀ ਦੀ ਘੁੱਟੀ ਪਿਆ ਦੋ।
ਪਾਣੀ ਦੀ
ਜਾਂ ਲਿਆ ਦੇ ਨੀ ਪਾਣੀ, ਖਬਰ ਕੀ ਕੁਛ ਖਾਦਾ ਹੂ ਰਾਤ ਦਾ ਮੇਰੇ ਸਾਲੇ ਦਾ, ਤਾਲੂ ਮੇਰੇ ਜੀਭ ਲੱਗ ਰਹੀ ਹੋਣੀ ਇਹਨਾਂ ਦੇ।
ਮੈਨੂੰ ਤੂੰ, ਮੈਂ ਤੈਨੂੰ ਦੱਸੀ ਜਾਣਾ, ਫਿਰ ਪਹਿਲਾਂ ਹੀ ਬਣੂ ਆਪਣੇ ਨਾਲ।
ਮੈਂ ਲਿਆ ਕੇ ਦਿੰਨਾ, ਆ ਜਾ ਨੀ ਪਾਣੀ ਲਿਆ ਕੇ।
ਕੀ ਪਤਾ ਨਹੀਂ ਕੀਲਾ ਲਾ ਰੱਖਿਆ ਹੋਵੇ ਜੜੀ ਬੂਟੀ ਦਾ।
ਮੈਂ ਤਾਂ ਆਪਦੀ ਬਗਲੀ ਭਰ ਕੇ ਲਿਆਉ। ਮੇਰੀ ਗੱਲ ਸੁਣ ਲੈ, ਮੈਥੋਂ ਨਾ ਮੰਗੀ, ਆਪਦੀ ਅੱਡ ਲੈ ਲਈ।
ਇਹ ਤਾਂ ਲੈ ਲਾਂਗੇ। ਇਹਨੇ ਕੀਲੇ ਤੇ ਵੀ ਟੰਗਤਾ ਸੀ, ਉਹ ਵੀ ਯਾਦ ਰੱਖ ਤੂੰ।
ਕਿਤੇ
ਕਿਤੇ ਕਿਤੇ।
ਚਾਹ ਚੂਹ ਤਾਂ ਨਹੀਂ ਪੀਣੀ ਬਾਬਾ?
ਨਾ ਨਾ ਭਗਤਾ, ਚਾਹ ਨਹੀਂ ਪੀਂਦੇ,
ਨਾ ਨਾ ਨਾ, ਛੇਤੀ ਲੈ ਚੱਲ ਜਿੱਥੇ ਚੱਲਣਾ।
ਹੈ?
ਤੂੰ ਛੇਤੀ ਚੱਲ।
ਮੈਂ ਕਿਹਾ ਬਾਬਾ ਤੈਨੂੰ ਇਹੀ ਜਗ੍ਹਾ ਤੇ ਲੈ ਕੇ ਜਾਊਂਗਾ ਤੂੰ, ਮੈਂ ਕਿਹਾ ਅੱਖ ਲਾਲ ਹੀ ਰਿਹਾ ਕਰੂ ਤੇਰੀ।
ਹਾਏ ਭਗਤਾ।
ਹੈ ਇਹ ਜਿਹਾ ਤੁਹਾਨੂੰ ਅੱਜ ਮੈਂ ਨਸ਼ਾ ਕਰਾ ਕੇ ਲੈ ਕੇ ਆਉਂਗਾ ਨਾ, ਇਹ ਜਿਹੇ ਥਾਵੇਂ ਲੈ ਕੇ ਜਾਣਾ, ਉੱਥੇ ਨਸ਼ੇ ਦੀ ਖੁਸ਼ਬੂ ਹੀ ਹੈ।
ਹਾਂ
ਐ ਲਾ ਲਾ, ਮੈਨੂੰ ਵੀ ਨਹੀਂ ਪਤਾ ਵੀ ਨਸ਼ਾ ਕਿਹੜੀ ਚੀਜ਼ ਦਾ ਹੋ।
ਲੈ ਫੜੋ ਬਈ।
ਲਹਿਰਾ ਵਹਿਰਾ ਨੇ।
ਮੈਡੀਕਲ ਤਾਂ ਨਹੀਂ ਭਗਤਾ?
ਉਹ
ਹੈਂ?
ਧਰ ਦਰਗਾਹੋਂ ਨਸ਼ਾ ਚੱਲ ਕੇ ਆਇਆ, ਹੁਣ ਤੂੰ ਸੋਚ ਵੀ ਪਰੀਆਂ ਵੀ ਨਸ਼ਾ ਉਹ ਚੀਜ਼ ਦਾ ਕਰਦੀਆਂ ਨੇ।
ਹਾਂ,
ਕੋਈ ਨਵਾਂ ਆ ਗਿਆ ਹੁਣ।
ਹੈਂ, ਜਿਹੜੇ ਬੰਦਿਆਂ ਨੂੰ ਐ ਲਾ ਲਾ, ਤੁਸੀਂ ਤਾਂ ਸਾਧੂ ਸੰਤ ਹੋ, ਜੇ ਕਿਤੇ ਉਹ ਨਸ਼ਾ ਕਰਕੇ ਤੁਸੀਂ
ਨਵਾਂ ਨਵਾਂ ਨਸ਼ਾ, ਕੋਈ ਨਵੀਂ ਜੜੀ ਬੂਟੀ।
ਚੱਲ ਚੱਲ
ਤਪੱਸਿਆ ਤੇ ਬਹਿ ਗਏ, ਤੁਹਾਡੀ ਸਿੱਧੀ ਜੱਫੀ ਧਰਮ ਵਾਲੇ ਨਾਲ ਪੈਣੀ ਹੈ।
ਹਾਂ, ਅੱਛਾ,
ਹਾਂ
ਚੱਲ ਚੱਲ ਭਗਤਾ, ਅਸੀਂ ਤਾਂ ਲੇਟ ਆ।
ਚੱਲ ਭਗਤਾ ਫਿਰ ਟਾਈਮ ਨਾਲ ਆ, ਪਹਿਲੀ ਲੇਟ ਆ ਸੀ।
ਹਾਂ, ਛੇਤੀ ਚੱਲ, ਲਾਤਾ ਜਿੰਦਾ ਮੈਂ
ਹਾਂ ਛੇ ਜਿੰਦਾ ਦਾ
ਚੱਲ ਬੱਬੂ ਦੇ ਪਾਪੇ।
ਕੁੰਡਾ ਲਾਤਾ।
ਚਲੋ
ਕੁੰਡਾ ਲਾ। ਚੱਲ ਓਏ ਆ ਜਾ, ਅੱਜ ਤਾਂ ਨਜ਼ਾਰੇ ਆਉਣਗੇ ਤੀ ਨਜ਼ਾਰੇ ਚੱਲ ਗਏ ਭਗਤਾ।
ਚੱਲ ਨੀ।
ਕ੍ਰਿਸ਼ਦਾ ਜੀ।
ਅੜੀਏ, ਆਪਾਂ ਚੱਲੇ ਤਾਂ ਹੈਗੇ ਆ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਏ।
ਲੈ ਡਰਦੀ ਕਿਉਂ ਆ? ਆਪਾਂ ਕਿਹੜਾ ਕਿਤੇ ਬਗਾਨੀ ਥਾਂ ਤੇ ਚੱਲੇ ਆ, ਆਪਦੇ ਬਾਪ ਦੇ ਘਰੇ ਚੱਲੇ ਆ।
ਨਾ ਕਿਤੇ ਕੋਈ ਕਹੇ ਸਾਰੀ ਉਮਰ ਇਹਨਾਂ ਨੇ ਡੇਰਿਆਂ 'ਚ ਕੱਢਤੀ, ਹੁਣ ਗੁਰੂ ਘਰ ਆ ਗਈਆਂ।
ਮੇਰੀ ਗੱਲ ਸੁਣ, ਇੱਕ ਗੁਰੂ ਘਰ ਹੀ ਐਸੀ ਜਗ੍ਹਾ ਵਾ ਜਿੱਥੇ ਕਿਤੇ ਨੂੰ ਰੋਕ ਨਹੀਂ ਸਕਦੇ ਆਪਾਂ, ਕਿਉਂਕਿ ਬਾਬੇ ਨਾਨਕ ਵੱਲੋਂ ਤਾਂ ਖੁੱਲਾ ਸੱਦਾ ਵੀ ਇੱਥੇ ਕੋਈ ਵੀ ਆ ਸਕਦਾ। ਨਾਲੇ ਤੂੰ ਡੇਰਿਆਂ ਡੂਰਿਆਂ ਵਾਲੀ ਗੱਲ ਤੋਂ ਡਰ ਨਾ, ਕਿਉਂਕਿ ਆਪਣੇ ਅੰਦਰ ਤੇ ਇੱਕ ਅੰਧ ਵਿਸ਼ਵਾਸ ਸੀ, ਆਪਾਂ ਤਾਂ ਡੇਰਿਆਂ ਵੱਲ ਭਟਕੇ ਫਿਰਦੇ ਸੀ। ਗੁਰੂ ਘਰ ਜਾ ਕੇ ਆਪਾਂ ਕਿਹੜਾ ਕਿਤੇ ਮਾੜੀ ਜਗ੍ਹਾ ਚੱਲੇ, ਮਾਫੀ ਮੰਗਣ ਚੱਲੇ ਆ ਆਪਦੇ ਬਾਪ ਕੋਲੇ। ਜਿਹੜਾ ਗੁਰੂ ਗ੍ਰੰਥ ਸਾਹਿਬ ਆ ਨਾ, ਉਹ ਇੱਕ ਐਸੀ ਚੀਜ਼ ਆ ਵੀ ਆਪਾਂ ਕਿਸੇ ਬੰਦੇ ਮੂਹਰੇ ਨਹੀਂ ਝੁਕ ਰਹੇ। ਹੁਣ ਸਾਰੀ ਉਮਰ ਤਾਂ ਆਪਾਂ ਬੰਦੇ ਮੂਹਰੇ ਝੁਕੇ ਆ, ਹੁਣ ਆਪਾਂ ਬਾਬੇ ਕੋਲੇ ਜਾ ਕੇ ਇਹੀ ਅਰਦਾਸ ਕਰਾਂਗੇ ਵੀ ਮਹਾਰਾਜ ਸਾਨੂੰ ਸਿੱਧੀਆਂ ਬਖਸ਼ੀ ਹੁਣ, ਜਿਹੜਾ ਕਿ ਸਾਡੇ ਅਸੀਂ ਭਟਕੀਆਂ ਫਿਰਦੀਆਂ ਸੀ, ਹਾਂ ਹੁਣ ਉਹ ਭਟਕਣਾ ਨਾ ਸਾਡੇ ਅੰਦਰ ਰਹੇ। ਆਪਾਂ ਤਾਂ ਬਾਬੇ ਨਾਨਕ ਦੇ ਬੱਚੇ ਆ ਤੇ ਬਾਪ ਮੂਹਰੋਂ ਮਾਫੀ ਮੰਗਣ ਦੀ ਤਾਂ ਕੋਈ ਸ਼ਰਮ ਨਹੀਂ। ਸ਼ਰਮ ਤਾਂ ਆਪਾਂ ਨੂੰ ਉਦੋਂ ਆਉਣੀ ਚਾਹੀਦੀ ਸੀ ਜਦੋਂ ਡੇਰਿਆਂ 'ਚ ਜਾ ਕੇ ਖੜਦੀਆਂ ਸੀ।
ਆਹੋ, ਆਪਾਂ ਤਾਂ ਸਾਰੀ ਉਮਰ ਮਲੰਗ ਸਾਧ ਦੇ ਪੂਜਾ ਕਰਦਿਆਂ ਦੀ ਕੱਢਤੀ।
ਸਹੀ ਗੱਲ ਆ।
ਹਾਂਜੀ ਹਾਂ, ਨਛੱਤਰ ਬੋਲਦਾ। ਹਾਂ, ਨਾ ਆਪਾਂ ਨਹੀਂ ਬੁਲਾਉਂਦੇ ਬਈ ਜਪ ਨਾਮ ਤੈਨੂੰ ਨਾ।
ਸਤਿ ਸ਼੍ਰੀ ਅਕਾਲ।
ਸਾਡਾ ਮੇਰੀ ਗੱਲ ਸੁਣ, ਸਾਡਾ ਡੇਰੇ ਨਾਲ ਹੈ ਹੀ ਨਹੀਂ ਕੋਈ ਤਾਲੁਕਾਤ।
ਹਾਂ ਵਧੀਆ, ਤੁਸੀਂ ਦੱਸੋ?
ਹਾਂ, ਕਹਿੰਦਾ ਕਾਹਦੇ ਪਿੱਛੇ ਨਹੀਂ, ਕੀ ਕੀ ਕਰਿਆ ਡੇਰੇ ਨੇ ਬਈ ਸਾਡਾ?
ਬਸ ਕੁਛ ਨਹੀਂ।
ਮੈਂ ਕੰਮ ਮੇਰਾ ਚੰਗਾ ਭਲਾ ਕੰਮ ਸੀ ਚੱਕੀ ਦਾ, ਆਰੇ ਦਾ, ਮੇਰਾ ਤਾਂ ਠੱਪ ਹੋ ਗਿਆ ਸਾਰਾ। ਹੁਣ ਤੇ ਮੈਨੂੰ ਨਹੀਂ ਬੁਲਾਉਂਦਾ ਕੋਈ। ਹੂੰ ਤੈਨੂੰ ਅੱਜ ਮੇਰੀ ਯਾਦ ਆ ਗਈ, ਜਦੋਂ ਮੇਰੀ ਲੱਤਾਂ ਤੋੜ ਕੇ ਉੱਥੇ ਮੈਨੂੰ ਪਿੰਡ ਡੰਗਰਾਂ ਵਾਂਗੂ ਲਾ ਕੇ ਉੱਥੇ ਤਾਂ ਪੁੱਛਿਆ ਨਹੀਂ ਵੀ ਭਾਈ ਇਲਾਜ ਹੋ ਗਿਆ ਤੇਰੇ ਕੰਨਾ। ਉਹ ਲੋੜ ਨਹੀਂ ਬਾਈ ਸਾਨੂੰ ਤੇਰੇ ਡੇਰੇ ਦੀ। ਹਾਂ ਹਾਂ, ਫੇਰ ਭੈਣ ਦੀ ਡਾਂਗ ਲਵਾ ਨਰਾਲਾ ਯਾਰ। ਹਾਂ, ਅਸੀਂ ਲੈ ਕੇ ਖਾ ਲਿਆ ਕੁਛ ਸਾਲਾ ਮੈਂ ਮੈਂਬਰਸ਼ਿਪ ਦਾ ਖਰਜਾ। ਹਾਂ, ਦੱਸ, ਤੂੰ ਦੱਸ ਕੀ ਕੀ ਡੇਰੇ ਨੇ ਦੱਸਿਆ ਕੀ ਆ ਮੈਨੂੰ? ਭੈਣ ਦੇ ਖਸਮਾਂ ਦੇ ਮਲੰਗ। ਮੈਂ ਮੇਰੀ ਗੱਲ ਸੁਣਾ, ਛੱਡ ਕੇ ਸਾਰਾ ਮੀਡੀਆ ਇਕੱਠ ਕਰ ਦੂੰਗਾ ਸਾਰਾ, ਦੱਸੂ ਤੇਰੇ ਬਾਰੇ। ਮੈਂ ਪਰਦੇ ਰੱਖੀ ਭੈਣ ਵੀ ਨਹੀਂ ਪਤਾ ਮੈਨੂੰ ਸਾਰਾ ਹੈ। ਹਾਂ ਲੈ ਫਿਰ ਮੈਂ ਤੈਨੂੰ ਅੰਨਾ ਬਗਾਨਾ ਲੱਕੜ ਦਾ ਨਹੀਂ ਬਾਰੇ ਨਰਾਲਾ ਹੁਣ ਤੁਹਾਡਾ। ਹਾਂ।
ਸਾਲਾ ਉੱਧਰ ਦਾ ਤੂੰ ਬਹੁਤ ਤੂੰ ਦੂਜਾ ਕੀ ਕਰ ਦੇਗਾ? ਹਾਂ, ਕੋ ਮੇਰਾ ਕੋਈ ਰਾਸ਼ਨ ਕਾਰਡ ਹੈ ਤੁਹਾਡੇ ਡੇਰੇ ਦਾ ਵੀ ਤੂੰ ਮੈਨੂੰ ਉਹ ਤੋਂ ਬੰਦ ਕਰ ਦੇਗਾ, ਮੇਰੀ ਕਣਕ ਬੰਦ ਹੋ ਜੂ। ਸਾਲਾ ਉਹ ਬਣਿਆ ਬੁਲਾ, ਉਹ ਤੂੰ ਕੰਮ ਕਰ ਦਾ ਖਸਮ।
ਕੌਣ ਤੀ?
ਹੈਗਾ ਤੀ ਫੈਕਟਰੀ ਤੇ ਉਹਦਾ।
ਕੀ ਕਹਿੰਦਾ ਸੀ?
ਉਹ ਮਰੀ ਜਾਂਦਾ ਭਕਾਈ।
ਹਾਂ,
ਅੱਗੇ ਤੂੰ ਭੜਕਾਉਣਾ ਵੀ ਡੇਰੇ ਨਹੀਂ ਆਉਣਾ, ਇਹ ਨਹੀਂ ਕਰਨਾ। ਮੈਂ ਨਹੀਂ ਆਉਂਦੇ ਸੀ ਸਾਨੂੰ ਕੋਈ ਆਹ ਲੱਤਾਂ ਮੇਰੀਆਂ ਤੁੜਾਤੀਆਂ।
ਹਾਂ ਲੈ ਦੱਸ।
ਨਾਲ ਸਾਡੇ ਮਨ ਦੀ ਮਰਜ਼ੀ ਆ।
ਵਾ ਕੁਛ ਨਹੀਂ, ਮੈਂ ਗੁਰੂ ਘਰ ਚਲੋ ਬਸ, ਲੋੜ ਨਹੀਂ।
ਹੂੰ।
ਉਹ ਭੈਣੇ ਮੇਰੀ ਗੱਲ ਸੁਣ ਲਓ, ਕਿਸੇ ਨੂੰ ਜਪਣਾ ਬੋਲ ਕਹਿੰਦਾ ਤੂੰ ਜਪਨਾ ਨਹੀਂ ਬੁਲਾਇਆ, ਛਾਲਾ ਲੱਗਦਾ ਤੂੰ ਜਪਨਾ ਬੁਲਾਵਾਂ।
ਨਾ ਵੀਰੇ, ਹੁਣ ਤਾਂ ਆਪਾਂ ਗੁਰੂ ਘਰ ਹੀ ਚੱਲਾਂਗੇ।
ਹਾਂ ਬਣਾ ਤੋਂ ਚੱਲਾਂਗੇ। ਉਹਨੂੰ ਵੀ ਕਿਹਾ ਭੈਣ ਨੂੰ ਵੀ।
ਚਾਚੀ ਨੂੰ।
ਹਾਂ।
ਠੀਕ ਹੈ।
ਆਉਂਦੀ ਆ ਵੀ ਉਹ
ਠੀਕ ਹੈ।
ਬਥੇਰਾ ਮਗਰ ਲੱਗ ਲੱਗ ਕੇ ਡਾਂਗਾ ਖਾ ਲੀਆਂ, ਦੱਸ ਹੁਣ ਸਾਰੀ ਉਮਰ ਹੀ ਡਾਂਗਾ ਖਾਂਦੀਆਂ ਰਹਾਂਗੀਆਂ।
ਕੁੱਟ ਕੇ। ਉਹ ਵੀ ਹਜੇ ਵੀ ਨਹੀਂ ਮੰਨ ਰਹੀ, ਹਜੇ ਵੀ ਨਹੀਂ ਮੰਨ ਰਹੀ।
ਹੁਣ ਪਿੰਡ 'ਚ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ।
ਬਮਨ ਪੰਡਤ ਬਣੇ ਮਰ ਕੋਈ ਨਹੀਂ ਬੁਲਾਉਂਦਾ ਪੰਡਤ
ਹਾਂ, ਕੀ ਜਲੂਸ ਕੱਢਿਆ ਤੀਗਾ
ਉਹੀ ਤਾਂ ਹੈ, ਹੁਣ
ਉਹੀ ਅਗਲਾ
ਕੋਈ ਨਹੀਂ।
ਆਪਾਂ ਨੂੰ ਜਾਣਾ ਤਾਂ ਚਾਹੀਦਾ।
ਕੀ ਬੁਲਾਊਗਾ ਆਪਾਂ ਨੂੰ?
ਹਾਂ, ਉਹ ਹੁਣ ਬਾਈ ਨੂੰ ਕਿਹਾ ਮੈਂ ਉਹਨੂੰ ਲੈ ਕੇ ਆ।
ਬਾਈ? ਅਗਲਾ ਹਰ ਇੱਕ ਨਾਫਰਤ ਕਰਦਾ, ਮੇਰੀ ਗੱਲ ਸੁਣ। ਅਗਲਾ ਕਹਿੰਦਾ ਡੇਰੇ ਜਾਂਦੇ ਨੇ, ਉੱਥੋਂ ਇੰਨਾ ਜਲੂਸ ਕਢਾ ਕੇ ਆਏ ਨੇ, ਹੈਂ ਮੂੰਹ ਕਿਵੇਂ ਲਾ ਲੂ ਅਗਲਾ?
ਉਹ ਗੱਲ ਆ ਮੈਂ
ਇੱਕ ਗੱਲ ਕਹਾਂ, ਹਜੇ ਵੀ ਸ਼ੁਕਰ ਕਰੋ ਆਪਾਂ ਨੂੰ ਫਿਰ ਵੀ ਰਾਹ ਮਿਲ ਗਿਆ, ਕਿਉਂਕਿ ਆਪਾਂ ਨੂੰ ਤਾਂ ਢੋਈ ਨਹੀਂ ਸੀ ਮਿਲਣੀ ਕਿਤੇ ਵੀ।
ਹੂੰ।
ਉਹ ਗੱਲ ਆ। ਮੈਂ ਤਾਂ ਬਾਈ ਮੈਂ ਤਾਂ ਅੱਜ ਮਹਲਾ ਮੈਂ ਤੁਰ ਹੀ ਨਹੀਂ ਸਕਦਾ ਜਿਹੜੇ ਹਿਸਾਬ ਨਾਲ ਉਦੋਂ ਮੈਨੂੰ ਲੈ ਤੀ ਉੱਥੋਂ।
ਕੋਈ ਮੂੰਹ ਨਹੀਂ ਲਾਉਂਦਾ
ਮੈਂ ਹੁਣ ਨਹੀਂ ਤੁਰਿਆ ਜਾਣਾ ਬਾਈ ਜ਼ਿੰਦਗੀ ਚ, ਜ਼ਿੰਦਗੀ ਭਰ।
ਹੋਰ ਜਿਉਂਦਾ ਰਹੇ ਪੂਰਾ ਬਾਈ, ਹੈਂ ਜਿਹਨੇ
ਹਾਂ
ਬਸ ਜਿਹਨੇ
ਸਾਨੂੰ ਸਮਝ ਦਿੱਤੀ ਮਾੜੀ ਮੋਟੀ, ਮੱਥਾ ਮਾਰਿਆ ਸਾਡੇ ਵਰਗੇ ਬੁੱਝਾਂ ਨਾਲ ਵੀ ਨਾ ਭਾਈ ਗੁਰੂ ਘਰ ਜਾਓ। ਅਸੀਂ ਤਾਂ ਡਰਦੇ ਤੇ ਬਥੇਰਾ, ਸਾਨੂੰ ਤਾਂ ਐ ਸੀਗਾ ਵੀ ਖਾਨੀ ਸਾਨੂੰ ਓਟਣਗੇ ਕਿ ਨਹੀਂ ਓਟਣਗੇ, ਅਗਲਾ ਸੌ ਸੌ ਗੱਲਾਂ ਤਾਂ ਕਰਦਾਗਾ।
ਹੁਣ ਮੇਰੀ ਗੱਲ ਸੁਣੋ, ਕੁਛ ਨਹੀਂ ਹੁੰਦਾ ਹੁਣ, ਚਲੋ ਗੁਰੂ ਘਰ ਮੱਥਾ ਟੇਕ ਕੇ ਆਉਣਾ, ਗੁਰੂ ਘਰ ਦਾ ਨਾਮ ਲਿਆ ਕਰਾਂਗੇ। ਭੈਣ ਦੀ ਡਾਂਗ ਲਵੇ ਨਿਰਾਲਾ ਖੜ।
ਫੋਨ ਕਰ ਲਿਆ ਤੈਂ ਬਾਈ ਨੂੰ?
ਮੈਂ ਤਾਂ ਫੋਨ ਵੀ ਪੰਡਤਾਂ ਨਿਬੇੜਤਾ ਆ ਪਿਆ ਫੋਨ ਦਾ ਫੁੱਟਿਆ ਸਭ ਚੱਕਤਾ ਕੰਮ। ਨਾ ਫੋਨ ਆਵੇ ਨਾ ਜਾਵੇ, ਹੋਰ ਲਵਾ ਲਾਂਗੇ ਨੰਬਰ ਆਪਣੇ ਕਰਨ।
ਮੈਂ ਪੂਰੇ ਬਾਈ ਦੀ,
ਆਪਣੇ ਨੰਬਰ ਹੀ ਬਦਲ ਦੋ, ਕੀ ਕਰਾਉਣਾ?
ਨਾ ਲੋੜ ਹੀ ਭੰਨੀ ਦਿੱਤਾ ਮੈਂ ਫੋਨ ਹੀ ਭੰਨਤਾ, ਲੋੜ ਹੀ ਨਹੀਂ, ਹੋਰ ਲਊਂ ਨੰਬਰ ਵੀ ਹੋਰ ਲਊਂ, ਮੋਬਾਈਲ ਵੀ ਹੋਰ ਲਊਂ।
ਹਾਂ, ਹੋ ਕੀ ਕਰਾਉਣਾ? ਹਾਂ,
ਇਹਨਾਂ ਨੂੰ ਤਾਂ ਪਤਾ ਨਹੀਂ ਕਿੱਥੋਂ ਸੂਹਾਂ ਮਿਲ ਜਾਂਦੀਆਂ ਨੇ, ਕਿੱਥੋਂ ਕੀ ਹੋ ਜਾਂਦਾ ਅਕੇ ਹਾਂ ਸਾਡੀ ਮਰਜ਼ੀ, ਅਸੀਂ ਕਿੱਥੇ ਜਾਈਏ ਕਿੱਥੇ ਨਾ ਜਾਈਏ।
ਵਾਹ ਚਲੋ ਮੈਂ ਗੱਲ ਚਲੋ
ਚਲਿਏ। ਹਾਂ, ਇੱਧਰ ਨੂੰ ਕਰਦੇ
ਕੰਮ ਬਸ ਉਤਾਰ ਮੜਕ ਲੱਤਾਂ ਤੋਂ।
ਬੁੱਝ ਕੇ, ਮੈਂ ਤਾਂ ਭੁੱਲ ਹੀ ਗਈ।
ਉਹ ਲੱਤਾਂ ਹੋ ਗਈਆਂ ਹੁਣ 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 ਹੌਲੀ ਹੌਲੀ ਸੈੱਟ ਹੋਊ।
ਧਿਆਨ ਨਾਲ, ਧਿਆਨ ਨਾਲ।
ਲੈ ਚੰਗਾ ਭਲਾ ਤੁਰਿਆ ਫਿਰਦਾ ਸੀ, ਦੇਖ ਲੈ ਕੀ ਕਰਕੇ ਧਰਤਾ।
ਤੇ ਹੋਰ ਹੁਣ ਉਹੀ ਤਾਂ ਗੱਲ ਹੈਗੀ, ਮੈਂ ਤਾਂ ਸਾਰਾ ਕੁਝ ਬੰਦੇ ਨਾਲ ਹੀ ਭਾਈ ਘਰ ਹੈਗਾ,
ਉਹ ਮੈਂ ਤਾਂ ਅੱਧਾ ਕਰਤਾ।
ਉਹੀ ਤਾਂ ਗੱਲ ਆ।
ਚਲੋ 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 ਚਲੋ, ਹੁਣ ਤਾਂ ਹੁਣ ਠੀਕ ਆ, ਤੁਰਿਆ ਹੁਣ।
ਹੈਂ ਬੰਦੇ ਬਿਨਾਂ ਕੀ ਹੈਗਾ। ਹੌਲੀ
ਵਾਹ,
ਖੋਲੀ ਦਰਵਾਜ਼ਾ। ਅੱਛਾ
ਆਜੋ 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 ਆਜੋ, ਤੂੰ ਗੇਟ ਲਾ ਦੇ।
ਚੱਲ ਭੈਣੇ ਬੋਝ ਕੇ ਚੱਲ।
ਕਹਾਂ ਪਾਏ ਤੇਰਾ ਅੰਤ ਨ ਪਾਇਆ, ਕਹਾਂ ਪਾਏ? ਤੇਰਾ ਅੰਤ ਨ ਪਾਇਆ, ਕਹਾਂ ਪਾਏ? ਤੇਰਾ ਅੰਤ ਨ ਪਾਇਆ, ਕਹਾਂ ਪਾਏ? ਤੇਰਾ ਦਾਸਨ ਦਾਸਾ ਕਹੋ ਰਾਏ। ਤੇਰਾ ਦਾਸਨ ਦਾਸਾ ਕਹੋ ਰਾਏ। ਰੁੱਤ ਆਈ ਲੈ ਸਰਸ ਬਸੰਤ ਮਾਹੇ, ਰੁੱਤ ਆਈ ਲੈ ਸਰਸ ਬਸੰਤ ਮਾਹੇ। ਰੰਗ ਰਾਤੇ ਵੈਸੇ ਤੇਰੇ ਜਾਏ, ਕਿਸ ਪੂਜ ਚੜਾਵੋ ਲਗੋ ਪਾਏ। ਰੁੱਤ ਆਈ ਲੈ ਸਰਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ।
ਸੋ ਜਿੰਨੀਆਂ ਵੀ ਸੰਗਤਾਂ ਤੁਸੀਂ ਆਏ ਹੋ, ਤੁਸੀਂ ਦਸਾਂ ਦਿਸ਼ਾਵਾਂ ਦੇ ਵਿੱਚ ਘੁੰਮ ਕੇ ਗੁਰੂ ਕੀ ਸ਼ਰਨ ਵਿੱਚ ਆਏ ਹੋ। ਸੋ ਜੀ ਆਇਆਂ ਨੂੰ ਆਖਦੇ ਹਾਂ, ਆਪ ਜਿੰਨੇ ਵੀ ਭੁੱਲੇ ਭਟਕੇ ਆਪਣੇ ਜੀਵਨ ਦਾ ਬਹੁਤ ਸਾਰਾ ਸਮਾਂ ਵਿਅਰਥ ਕਰਕੇ ਆਏ ਹੋ, ਪਰ ਕਿਸੇ ਨੇ ਤੁਹਾਡੀ ਝੋਲੀ ਦੇ ਵਿੱਚ ਖੈਰ ਨਹੀਂ ਪਾਈ। ਔਰ ਇਹਦੇ ਵਿੱਚ ਸੰਗਣ ਦੀ ਕੋਈ ਲੋੜ ਨਹੀਂ। ਤੁਸੀਂ ਮਟੀਆਂ ਦੀ ਪੂਜਾ ਕਰ ਲਈ, ਮਸਾਣੀਆਂ ਦੀ ਪੂਜਾ ਕਰ ਲਈ, ਡੇਰਾਵਾਦ ਦੀ ਪੂਜਾ ਕਰ ਲਈ। ਸੋ ਸਾਨੂੰ ਦੇਹਧਾਰੀ ਗੁਰੂਆਂ ਨੇ ਅੱਜ ਤੱਕ ਕੁਝ ਵੀ ਸਾਡੀ ਝੋਲੀ ਦੇ ਵਿੱਚ ਨਹੀਂ ਪਾਇਆ। ਆਖਰਕਾਰ ਤੁਹਾਡੀ ਸਾਬਣਾ ਦੀ ਝੋਲੀ ਫਿਰ ਵੀ ਸੱਖਣੀ ਰਹੀ। ਅੱਜ ਤੁਸੀਂ ਠੀਕ ਉਸ ਦਰ ਤੇ ਆਏ ਹੋ ਜਿਹੜਾ ਸਰਬੱਤ ਦਾ ਸਾਂਝਾ ਰਹਿਬਰ ਹੈ। ਦਸ਼ਮੇਸ਼ ਪਿਤਾ ਜੀ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਨੇ ਨੰਦੇੜ ਦੀ ਧਰਤੀ ਤੇ, ਹਜੂਰ ਸਾਹਿਬ ਦੀ ਧਰਤੀ ਤੇ ਸਾਨੂੰ ਇੱਕੋ ਉਪਦੇਸ਼ ਦੇ ਕੇ ਗਏ ਸਨ ਕਿ ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਸਰਬੱਤ ਦਾ ਸਾਂਝਾ ਰਹਿਬਰ ਦੇਹਧਾਰੀ ਪ੍ਰਥਾ ਨੂੰ ਬੰਦ ਕਰਕੇ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ ਸੀ। ਤੁਹਾਨੂੰ ਜੀਓ ਆਇਆਂ ਆਖਦੇ, ਅੱਜ ਤੋਂ ਤੁਸੀਂ ਸਾਰਿਆਂ ਨੇ ਸ਼ਬਦ ਗੁਰੂ ਦੇ ਲੜ ਲੱਗਣਾ, ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਪੂਰਾ ਬ੍ਰਹਿਮੰਡ ਇਸ ਬਾਣੀ ਦੇ ਅੰਦਰ ਹੈ ਔਰ ਆਪਾਂ ਸਾਰਿਆਂ ਨੇ ਇਸ ਬ੍ਰਹਿਮੰਡ ਦੀ ਪੂਜਾ ਕਰਨੀ ਹੈ, ਸਰਬੱਤ ਦੇ ਸਾਂਝੇ ਰਹਿਬਰ ਦੀ ਪੂਰਾ ਪੂਜਾ ਕਰਨੀ ਹੈ। ਇਹਦੇ ਅੰਦਰ ਨਾ ਜਾਤ ਹੈ, ਨਾ ਪਾਤ ਹੈ, ਨਾ ਕੋਈ ਕਿਸੇ ਨੂੰ ਊਚ ਨੀਚ ਮੰਨਿਆ ਜਾਂਦਾ, ਕਿਉਂਕਿ ਬਾਣੀ ਸਭਨਾਂ ਨੂੰ ਇੱਕੋ ਰਸਤਾ ਦਰਸਾਉਂਦੀ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਣਾਂ ਕੋ ਸਾਂਝਾ। ਇੱਥੇ ਕਿਸੇ ਵਰਣ ਦਾ ਵੀ ਆ ਜਾਵੇ, ਸਭਨਾਂ ਵਾਸਤੇ ਗੁਰੂ ਦਾ ਦਰ ਸਾਂਝਾ ਹੈ ਤੇ ਸਭਨਾਂ ਵਾਸਤੇ ਗੁਰੂ ਦੇ ਘਰ ਆਇਆਂ ਦਾ ਸਤਿਕਾਰ ਕੀਤਾ ਜਾਂਦਾ। ਸੋ ਜੀਓ ਆਇਆਂ ਨੂੰ ਜਿੰਨੇ ਵੀ ਆਏ ਹੋ, ਅੱਜ ਤੋਂ ਬਾਅਦ ਚ ਤੁਸਾਂ ਨੇ ਕਿਸੇ ਡੇਰੇ ਦੀ ਪੂਜਾ ਨਹੀਂ ਕਰਨੀ, ਕਿਸੇ ਦੇਹਧਾਰੀ ਦੀ ਪੂਜਾ ਨਹੀਂ ਕਰਨੀ, ਗੁਰੂ ਉਪਦੇਸ਼ ਨੂੰ ਮੰਨਣਾ ਹੈ ਤੇ ਜੇ ਕਿਤੇ ਲੋੜ ਪਵੇ ਗੁਰੂ ਦੇ ਅੱਗੇ ਆ ਕੇ ਗੁਰੂ ਕੀ ਸ਼ਰਨ ਵਿੱਚ ਆਪਣੀ ਝੋਲੀ ਅੱਡਣੀ ਹੈ। ਔਰ ਮੇਰਾ ਅਟਲ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਤੁਹਾਡੀ ਕਿਸੇ ਦੀ ਝੋਲੀ ਵੀ ਸੱਖਣੀ ਨਹੀਂ ਜਾਣ ਦੇਣਗੇ, ਆਪਣੇ ਘਰੋਂ ਤੁਹਾਡੀਆਂ ਸਭਨਾਂ ਦੀਆਂ ਝੋਲੀਆਂ ਭਰ ਕੇ ਤੁਹਾਨੂੰ ਸਭਨਾਂ ਨੂੰ ਆਪਦੇ ਘਰ ਵਿੱਚ ਖੁਸ਼ੀ ਜੀਵਨ ਦੀ ਦਾਤ ਬਖਸ਼ਿਸ਼ ਕਰਨਗੇ। ਸੋ ਆਓ, ਤੁਹਾਡਾ ਸਭਨਾਂ ਦਾ ਸਤਿਕਾਰ ਹੈ ਗੁਰੂ ਘਰ ਦੇ ਅਰ ਆਇਆਂ ਦਾ। ਔਰ ਅੱਜ ਤੋਂ ਬਾਅਦ ਚ ਤੁਸਾਂ ਨੇ ਕਿਸੇ ਹੋਰ ਦੀ ਪੂਜਾ ਨਹੀਂ ਕਰਨੀ, ਪੂਜਾ ਕਰਨੀ ਤੇ ਗੁਰੂ ਦੇ ਸ਼ਬਦ ਦੀ ਕਰਨੀ ਹੈ। ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਕੇ ਆਪਣਾ ਸੁੱਖਾ ਭਰਿਆ ਜੀਵਨ ਬਤੀਤ ਕਰਨਾ ਹੈ। ਆਓ, ਤੁਹਾਡਾ ਸਭਨਾਂ ਦਾ ਸਤਿਕਾਰ ਗੁਰੂ ਘਰ ਦੀ ਦਾਤ ਸਿਰੋਂ ਪਾਉ ਦੇ ਨਾਲ ਕੀਤਾ ਜਾਂਦਾ ਹੈ। ਬੋਲੇ ਸੋ ਨਿਹਾਲ,
ਸੋ ਨਿਹਾਲ,
ਬੋਲੇ ਸੋਨੇਹਾ, ਬੋਲੇ ਸੋ ਨਿਹਾਲ,
ਸੋ ਨਿਹਾਲ। ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਕਰੀਏ ਦਰਸ਼ਨ ਮਹਾਰਾਜ ਦੇ।
ਤੇਰੇ 60 ਸੰਬਤ ਸਭ ਤੀਰਥਾਂ, ਤੇਰੇ 60 ਸੰਬਤ।
ਬਸ ਆ ਬਹੁਤ ਵਧੀਆ ਉਪਰਾਲਾ ਕਰ।
ਇਹ ਤਾਂ ਐ ਨਾਲ ਤਾਂ ਇਹਨਾਂ ਦੀ ਜ਼ਿੰਦਗੀ ਸੁਧਰ ਗਈ, ਨਾਲੇ ਮੇਰੀ ਸੁਧਰ ਗਈ।
ਹਾਂ,
ਜਿਹੜਾ ਭਾਈ ਖਾਣਾ ਪੀਣਾ ਦੀ ਖਾ ਲਿਆ, ਹੁਣ ਤਾਂ ਗੁਰੂ ਘਰ ਲੜ ਲੱਗ ਗਏ ਇਸ ਤਾਂ ਹੈ।
ਸਹੀ ਗੱਲ ਆ ਭੋਇਆ ਤਾਂ।
ਭਗਤਾ, ਉਹ ਭਗਤਾ,
ਬਾਬਾ ਦੂਰੀ ਬੈਠੇ ਹਲੇ।
ਉਹ ਜਾ ਕਿੱਥੇ ਲੰਘ ਗਿਆ ਸੀ, ਇੰਨਾ ਟਾਈਮ ਲਾਤਾ। ਤੂੰ ਤਾਂ ਕਹਿੰਦਾ ਸੀ ਤੁਹਾਨੂੰ ਉੱਥੇ ਲੈ ਕੇ ਜਾਣਾ ਜਿੱਥੇ ਨਸ਼ੇ ਦੇ ਭੰਡਾਰ ਨੇ। ਹੈਂ?
ਵਰਗਾਂ ਨੂੰ ਪੌੜੀ ਲੱਗਦੀ ਐ।
ਅੱਛਾ, ਹਾਂ,
ਮੈਨੂੰ ਐ ਦੱਸ, ਐਦੂ ਵੱਡਾ ਭੰਡਾਰ ਕਿਹੜਾ ਮਿਲੂ ਤੁਹਾਨੂੰ ਹੋਰ?
ਆ ਇੱਥੇ ਕੀ ਮਿਲਦਾ ਭਗਤਾ?
ਇੱਥੇ ਬਾਣੀ ਦਾ ਨਸ਼ਾ।
ਇੱਥੇ ਬਾਣੀ ਦਾ ਨਸ਼ਾ ਹੁੰਦਾ,
ਇਹ ਤਾਂ ਵੱਡੇ ਵੱਡੇ ਭਗਤਾਂ ਨੇ ਬਾਣੀ ਦਾ ਨਸ਼ਾ ਕਰਕੇ ਸਿੱਧੀਆਂ ਸਵਰਗਾਂ ਨੂੰ ਪੌੜੀਆਂ ਲਾ ਲੀਆਂ। ਭਗਤ ਨਾਮਦੇਵ ਹੋ ਗਿਆ ਹੈ, ਧੰਨਾ ਭਗਤ ਹੋ ਗਿਆ।
ਇੱਥੇ ਨਾਮ ਦਾ ਨਸ਼ਾ। ਹਾਂ ਹਾਂ,
ਬਾਣੀ ਦਾ ਨਸ਼ਾ ਸਭ ਤੋਂ ਵਧੀਆ ਨਸ਼ਾ ਬਾਬਾ। ਸਾਰੀ ਜ਼ਿੰਦਗੀ ਸਰੂਰ ਚ ਰਹਿੰਦਾ ਬੰਦਾ, ਜਦੋਂ ਇੱਕ ਵਾਰੀ ਗੁਰੂ ਘਰ ਲੱਗ ਜਾਂਦਾ, ਲੜ ਲੱਗ ਜਾਂਦਾ ਹੈ। ਮਰਨ ਤੋਂ ਬਾਅਦ ਵੀ ਬਾਬਾ ਅੰਦਰੋਂ, ਮੈਂ ਸੁਣਿਆ ਕਹਿੰਦੇ ਅੰਦਰੋਂ ਖੁਸ਼ਬੂ ਹੀ ਆਉਂਦੀ ਹੈ ਮਰਨ ਤੋਂ ਬਾਅਦ ਵੀ ਬੰਦੇ ਦੇ।
ਇਹ ਨਸ਼ਾ ਕਰਕੇ ਲੱਗਦੀ ਆ ਪੌੜੀ।
ਐਡਾ ਤਕੜਾ ਨਸ਼ਾ ਇਹ।
ਬਾਣੀ ਦੇ ਨਸ਼ੇ ਤੋਂ ਵੱਡਾ ਨਸ਼ਾ ਮੈਨੂੰ ਐ ਦੱਸ ਹੈ ਕੋਈ?
ਮੈਨੂੰ ਲੱਗਦਾ ਭਗਤਾ ਆਪਾਂ ਨੂੰ ਨਸ਼ਾ ਕਰਨਾ ਚਾਹੀਦਾ ਹੈ।
ਜਥੇਦਾਰ ਕੁਛ ਕਹਿੰਦਾ।
ਇਹ ਨਸ਼ਾ ਕਰਕੇ ਨਾ ਸਿੱਧਾ ਸਵਰਗਾਂ ਨੂੰ ਪੌੜੀ ਲੱਗਦੀ ਹੈ। ਇਹ ਨਸ਼ਾ ਤਾਂ ਅੰਦਰੋਂ ਧੋਂਦਾ ਹੈ, ਮਾਲ ਮੈਲ ਲੋਭ ਹੰਕਾਰ ਸਾਰਾ ਕੁਝ ਹੀ ਧੋ ਦਿੰਦਾ। ਇਹ ਤਾਂ ਨਸ਼ਾ ਕਰੋ।
ਮੈਂ ਤਾਂ ਸਾਰੀ ਜ਼ਿੰਦਗੀ ਰਹੂਗਾ, ਤੂੰ ਦੇਖ ਤਾਂ ਸਹੀ ਜਾ ਕੇ। ਨਾਤੇ ਧੋਤੇ ਪਹਿਲਾਂ ਤਾਂ ਐ ਦੱਸੋ, ਕੋਈ ਤਮਾਕੂ ਤਮੂਕੂ ਤਾਂ ਨਹੀਂ ਖਾਧਾ ਕੁਛ?
ਹਾਂ, ਸਵੇਰੇ ਨਹਾ ਕੇ ਆਏ ਸੀ।
ਨਾ ਨਾ, ਅੱਜ ਤਾਂ ਸਾਨੂੰ ਤੇਰਾ ਚੌਏ ਬਹੁਤ ਹੀ।
ਨਾ ਨਾ ਨਾ, ਅੱਜ ਨਹੀਂ ਕੁਛ ਖਾਧਾ ਸੀ ਨੇ ਅੱਜ ਤਾਂ। ਹਾਂ,
ਉਰੇ ਸਹੁੰ ਖਾ ਕੇ ਜਾਏ ਵੀ ਝੂਠ ਨਹੀਂ ਬੋਲੋਗੇ।
ਉਰੇ ਆਉਣ ਦਾ ਫੇਰ ਫਾਇਦਾ ਜੇ ਤੇਰਾ ਮਨ ਪਵਿੱਤਰ ਹੈ, ਅੰਦਰੋਂ ਪਵਿੱਤਰ ਹੋ ਕੇ ਇੱਥੇ ਅੰਦਰ ਬਣੋਗੇ।
ਮੈਨੂੰ ਲੱਗਦਾ ਘੜੀਚਦਾ ਸੀ। ਹੁਣ ਆਪਾਂ ਨੂੰ ਸਾਰੀਆਂ ਠੱਗੀਆਂ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ। ਨਾਲੇ ਆਪਾਂ ਬਾਣੇ ਨੂੰ ਬੜਾ ਬਦਨਾਮ ਕੀਤਾ, ਆਪਾਂ ਬਾਣੇ ਦੇ ਲਾਇਕ ਨਹੀਂ ਹੈਗੇ।
ਤਰ ਜੋਗੇ ਤੁਸੀਂ ਤਾਂ।
ਸਹੀ ਗੱਲ ਆ ਯਾਰ।
ਬਾਣੀ ਦੇ ਲੜ ਲੱਗ ਤਾਂ ਸੱਜਣ ਠੱਗ ਵਰਗੇ ਤਰ ਗਏ।
ਖਾਲਸਾ ਜੀ,
ਇਹ ਸਾਡੇ ਵੀ ਸਰੋਪਾ
ਇਹਨਾਂ ਦਾ ਵੀ ਕਰੋ ਜੀਵਨ ਸਫਲ ਜੀ।
ਨਾਲੇ ਉਹ ਵੀ ਗੱਲ ਹੋ ਜੂ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਆਜੋ।
ਚਲੋ ਚਲੋ, ਮੱਥਾ ਟੇਕ ਕੇ ਫਿਰ ਪਵਾਉਣਾ ਤੁਹਾਡੇ ਸਰੋਪ।
ਇਹ ਹੁਣ ਹੈਂ, ਇਹ ਬਾਣੇ ਨੂੰ ਆਪਾਂ ਬਹੁਤ ਬਦਨਾਮ ਕਰ ਲਿਆ। ਹੈਂ, ਹੁਣ ਆਪਾਂ ਗੁਰੂ ਦੇ ਲੜ ਲੱਗਣਾ। ਹੈਂ, ਗਲਤੀਆਂ ਹੋ ਗਈਆਂ, ਮਾਫੀ ਮੰਗਦਾ।
ਗਲਤੀਆਂ ਹੋ ਗਈਆਂ।
ਹੱਥ ਪੈਰ ਧੋ ਕੇ ਨਾ
ਆ ਗਏ, ਆ ਗਏ।
ਕਰੋ ਮਾਫੀਆਂ ਦੀ ਗੁਨਾਹ। ਖੁਸ਼ ਆ ਹੁਣ? ਬਹੁਤ। ਹੈਂ? ਤੂੰ ਵੀ ਵਹਿਮ ਕਰੀ ਗਈ, ਲੈ ਦੇਖ ਲੈ।
ਲੈ ਵੀ ਪੂਰਿਆ, ਅੱਜ ਤੋਂ ਤੇਰਾ ਘਰ ਡੇਰੇ ਵਾਲਾ ਨਹੀਂ ਹੈਗਾ, ਮਤਲਬ ਗੁਰੂ ਵਾਲਾ ਵੱਜੂਗਾ।
ਧੰਨਵਾਦ ਬਹੁਤ ਬਹੁਤ।
ਲੈ ਹੁਣ ਐਂ ਕਰੋ, ਚਾਹ ਜੀ ਪਿਓ ਕੰਡੇ ਜੀ ਵਾਲੀ ਵਧੀਆ ਜੀ ਕਰਕੇ।
ਐ ਕਰ,
ਲਿਆਓ ਕਰਾਂ।
ਚਾਹ ਮੈਂ ਬਣਾ ਕੇ ਲਿਆਉਣੀ ਬਾਈ ਕੰਡੇ।
ਲਿਆ ਬਾਈ ਲਿਆ, ਕਾਟੋ ਲਿਆ, ਤੂੰ ਲਿਆ ਚਾਹ ਬਣਾ ਕੇ ਹੋਰ
ਤੁਸੀਂ ਗੱਲਾਂ ਮਾਰੋ।
ਕਾਲੂ ਫਿਰ ਆਪਾਂ ਚਾਹ ਪੀ ਕੇ ਚੱਲਾਂਗੇ।
ਵੀ ਬਹੁਤ ਹੈ।
ਚੱਲ ਚੱਲਦੇ ਯਾਰ।
ਹੈ
ਆ ਕਿਵੇਂ ਜੇ ਬੋਲਦਾ ਓਏ ਤੂੰ? ਹੈ
ਕੀ ਗੱਲ ਹੋ ਗਈ ਭਗਤਾ?
ਐ ਕਹਿੰਦੀ ਤੀ
ਜਾਵਾਂਗੇ।
ਆ ਸਾਧਨ ਵਾਲੀ ਬਾਤ ਚ ਤਾਂ ਕੋਈ ਨਹੀਂ ਬੋਲੇ ਤੁਸੀਂ, ਤੂੰ ਦੂਜੀ ਬਾਤ ਚ ਬੋਲਿਆ ਓਏ।
ਨਾ
ਬਾਤ ਬੋਲ।
ਹੈ ਕੌਣ ਆ ਤੁਸੀਂ? ਤੁਸੀਂ ਵੀ ਦੱਸੋ ਹੈਗੇ ਕੌਣ?
ਓਏ
ਸਾਫ ਸਾਫ
ਛਾ ਦਾਂਗੇ ਜਮਾ ਪੱਕੀ।
ਨਹੀਂ ਆ ਸਾਧ ਵਾਲੀ ਤਾਂ ਤੇਰੀ ਟੋਨ ਹੀ ਨਹੀਂ ਤੀ।
ਫੜੇ ਗਏ ਹੁਣ ਤਾਂ ਭਗਤਾ।
ਦੱਸ ਦੱਸ, ਹਟ ਜਾ।
ਉਹ ਮੈਂ ਆ ਨਾ ਸੰਧੂਆਂ ਦਾ ਮੁੰਡਾ ਯਾਰ।
ਹੈਂ?
ਹਾਂ, ਉਹ ਆ ਔਲਖਾਂ ਦਾ।
ਤੁਸੀਂ ਆਹ ਕਾਹਤੋਂ ਬਣ ਗਏ ਫਿਰ?
ਗੱਲ ਸੁਣ ਯਾਰ, ਅਸੀਂ 2 ਸਾਲ ਨਾ ਪੰਜਾਬੀ ਯੂਨੀਵਰਸਿਟੀ 'ਚ ਥੀਏਟਰ ਕਰਿਆ ਐਮਏ। ਉੱਥੇ ਰਿਹਾਸਲਾਂ ਕਰੀਆਂ ਦਿਨ ਰਾਤ, ਉਸਤਾਦਾਂ ਤੋਂ ਕੁੱਟ ਖਾਧੀ, ਮਿਹਨਤ ਕਰੀ ਵੀ ਵੱਡੇ ਸਟਾਰ ਬਣ ਜਾਂਗੇ, ਚਲ ਮਾਂ ਬਾਪ ਦੇ ਸੁਪਨੇ ਪੂਰੇ ਕਰਾਂਗੇ। ਸਾਨੂੰ ਕੋਈ ਕੰਮ ਨਹੀਂ ਮਿਲਿਆ।
ਕੰਮ ਕਾਹਤੋਂ ਨਹੀਂ ਮਿਲਿਆ ਫਿਰ? ਕਿੰਨਾਂ ਨੂੰ ਮਿਲ ਗਿਆ ਕੰਮ?
ਕੰਮ ਜਾਂ ਤਾਂ ਸਿੰਗਰਾਂ ਨੂੰ ਮਿਲਦਾ, ਜਾਂ ਜਿਹੜੇ ਰੀਲਾਂ ਤੇ ਲੱਕ ਹਿਲਾਉਂਦੇ ਨੇ, ਜਿਨ੍ਹਾਂ ਦੇ ਫੋਲੋਅਰ ਚੰਗੇ ਨੇ, ਉਹਨਾਂ ਨੂੰ ਕੰਮ ਮਿਲਦਾ। ਫਿਰ ਅਸੀਂ ਆਪਦੀ ਕਲਾ ਦਾ ਪ੍ਰਦਰਸ਼ਨ ਤਾਂ ਕਰਨੀ ਤੀ ਕਿਤੇ ਯਾਰ।
ਸਹੀ ਗੱਲ।
ਹੈਂ, ਫਿਰ ਅਸੀਂ ਪਿੰਡਾਂ ਦੀਆਂ ਬੀਹੀਆਂ ਸਾਂਭੀਆਂ, ਫਿਰ ਅਸੀਂ ਮੰਗਣ ਦਾ ਕੰਮ ਤੋਰਿਆ ਯਾਰ।
ਨਹੀਂ ਗੱਲ।
ਹੋਰ ਕੀ ਕਰੀਏ ਅਸੀਂ ਜਦੋਂ ਸਾਨੂੰ ਕੋਈ ਕੰਮ ਨਹੀਂ ਮਿਲਦਾ? ਅੱਜ ਰੀਲਾਂ ਵਾਲਿਆਂ ਨੂੰ ਲੱਕ ਹਿਲਾ ਕੇ ਕੰਮ ਮਿਲਦਾ, ਸਾਡੇ ਨਾਲੋਂ ਚੰਗੇ ਤਾਂ ਉਹੀ ਹੋਏ ਨਾ।
ਫਿਰ ਦਿਖਾਈ ਅਸੀਂ ਕਲਾ ਗਲੀ ਗਲੀ।
ਫੇਰ ਤੂੰ ਇਹ ਤਾਂ ਐ ਥੀਏਟਰ ਕਰਦਾ ਤੀ? ਹਾਂ, ਥੀਏਟਰ।
ਇਹ ਤਾਂ ਸੰਧੂਆਂ ਦਾ ਮੁੰਡਾ, ਤੂੰ ਕਿਹਨਾਂ ਦਾ ਮੁੰਡਾ? ਹੁਣ ਤੂੰ ਵੀ ਪੜਦੇ ਚੱਕ।
ਮੈਂ ਵੀ ਔਲਖਾਂ ਦਾ ਮੁੰਡਾ ਜੀ।
ਕਿੱਥੋਂ ਆ ਤੂੰ?
ਕਾਹਤੋਂ ਆ ਲਾਈਨ ਚ ਆ ਗਿਆ?
ਬਸ ਕਾਲਜ ਪੜਦੇ ਪੁੜਦੇ ਹੁੰਦੇ ਸੀ ਜਦੋਂ, ਮਾੜਾ ਮੋਟਾ ਨਾਟਕ ਨੂਟਕ ਕਰਦੇ ਹੁੰਦੇ ਸੀ। ਚਲ ਐ ਸੋਚੇ ਵੀ ਇੱਧਰ ਲੋਟ ਆਜੂ, ਉੱਧਰ ਨਹੀਂ ਆਇਆ। ਫਿਰ ਮੈਂ ਤਿਆਰੀ ਕਰਨ ਲੱਗ ਗਿਆ ਟੈਟ ਦੀ, ਉਹ ਅੱਧੇ ਨੰਬਰ ਤੇ ਰਹਿ ਗਿਆ। ਅੱਧੇ ਨੰਬਰ ਨਾ ਮੇਰੀ ਜ਼ਿੰਦਗੀ 'ਚ ਸੂਲ ਬਣ ਕੇ ਹਲੇ ਵੀ ਚੁੱਭੀ ਜਾਂਦਾ।
ਕਿਵੇਂ?
ਟੈਟ 'ਚੋਂ ਰਹਿ ਗਿਆ ਅੱਧੇ ਨੰਬਰ ਤੇ, ਨਾ ਨੌਕਰੀ ਮਿਲੀ ਨੌਕਰੀ ਤੋਂ ਬਿਨਾਂ ਨਾ ਛੋਕਰੀ ਮਿਲੀ, ਫਿਰ ਹੁਣ ਆਹੀ ਕੁਝ ਕਰਨਾ ਪੈ ਗਿਆ।
ਸਹੀ ਗੱਲ ਹੈ।
ਫਿਰ ਅਸੀਂ ਬਾਣਾ ਵੀ ਬਦਨਾਮ ਕਰਤਾ ਸੀ ਤਾਂ।
ਚਲੋ ਕੋਈ ਹੁਣ ਸਹੀ ਰਾਹ ਪੈ ਗਏ।
ਹਾਂ, ਹੁਣ ਅਸੀਂ ਗੁਰੂ ਦੇ ਲੜ ਲੱਗ ਗਏ, ਮਾਫੀ ਮੰਗ ਲਈ, ਦੁਬਾਰੋਂ ਮਿਹਨਤ ਕਰਾਂਗੇ ਆਪਦਾ
ਹੁਣ ਤਾਂ ਸਹੀ ਆ।
ਤੁਸੀਂ ਬੋਲੋ ਤੇ ਰਗਾਂ ਬਹਿ ਜਾਂਦੀਆਂ ਨੇ।
ਉਹ ਜੱਸੇ, ਉਹ ਸੱਚ ਰਾਮ ਸਰੂਪ ਓਏ, ਹੁਣ ਤੂੰ ਫਿਰ ਆਪਣੇ ਬਾਰੇ ਮਾੜਾ ਮਾੜਾ ਦੱਸ ਜਾ ਪਬਲਿਕ ਨੂੰ, ਹਨਾ?
ਹਾਂ, ਲੈ ਮੈਂ ਵੀ ਦੱਸ ਦਿੰਦਾ।
ਹਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਸਾਰਿਆਂ ਦਾ? ਸੋ ਤੁਸੀਂ ਬਹੁਤ ਕਮੈਂਟ ਕਰਦੇ ਹੋ ਵੀ ਇਹ ਅਕਾਲੀਆਂ ਦੇ ਨੇਗੇ, ਅਕਾਲੀਆਂ ਨੇ ਇਹਨਾਂ ਨੂੰ ਰੋਟੀ ਰਾਟੀ ਪਾਈ ਹੋਊ, ਕੁਛ ਵੀ ਹਨਾ। ਸਾਨੂੰ ਕੋਈ ਤੁਹਾਡੇ ਕਮੈਂਟਾਂ ਨਾਲ ਗੁੱਸਾ ਗਿਲਾ ਨਹੀਂ। ਦੇਖੋ, ਅਸੀਂ ਆ ਆਰਟਿਸਟ, ਐਕਟਰ। ਐਕਟਰ ਦੀ ਨਾ ਕੋਈ ਜਾਤ ਹੁੰਦੀ ਆ, ਨਾ ਧਰਮ ਹੁੰਦਾ ਕਿ ਨਾ ਹੀ ਕੋਈ ਨਸਲ ਹੁੰਦੀ ਆ। ਐਕਟਰ ਕੋਈ ਇੰਨੇ ਵਿਕਾਊ ਨਹੀਂ ਹੁੰਦੇ ਵੀ ਕੋਈ ਉਹਨਾਂ ਨੂੰ ਰੋਟੀ ਪਾ ਲੂ। ਐਕਟਰ ਦੀ ਆਪਦੀ ਜ਼ਮੀਰ ਹੁੰਦੀ ਹੈ, ਠੀਕ ਹੈ ਨਾ? ਸੋ ਮੈਂ ਕਹਿਣਾ ਚਾਹਣਾ, ਜਿਹੜਾ ਇਹ ਕਰੈਕਟਰ ਸੀ ਮੇਰਾ ਰਾਮ ਸਰੂਪ ਵਾਲਾ, ਤੁਸੀਂ ਬਹੁਤ ਪਿਆਰ ਦਿੱਤਾ ਹੈ। ਇਹ ਉਹ ਕਰੈਕਟਰ ਹੈ ਜਿਹੜੇ ਆਮ ਹੀ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਕੱਟੜਤਾ ਹਰ ਚੀਜ਼ ਲਈ ਮਾੜੀ ਹੈ, ਪਰ ਇਹ ਕਰੈਕਟਰ ਅੱਜ ਵੀ ਪਿੰਡਾਂ ਦੇ ਵਿੱਚ ਪਾਏ ਜਾਂਦੇ ਨੇ ਜਿਹੜੇ ਅਕਾਲੀਆਂ ਦੇ ਕੱਟੜ ਫੈਨ ਨੇਗੇ। ਤੁਹਾਨੂੰ ਸਭ ਨੂੰ ਪਤਾ ਹੈ ਕੌਣ ਚੰਗਾ ਹੈ, ਕੌਣ ਮਾੜਾ ਹੈ। ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਨਾ ਸਾਨੂੰ ਅਕਾਲੀਆਂ ਨੇ ਰੋਟੀ ਪਾਉਣੀ ਆ, ਨਾ ਕਾਂਗਰਸੀਆਂ ਨੇ ਤੇ ਨਾ ਹੀ ਝਾੜੂ ਵਾਲਿਆਂ ਨੇ। ਅਸੀਂ ਸਿਰਫ ਸਰਬ ਸਾਂਝੇ ਐਕਟਰ ਹਾਂ, ਤੁਹਾਡੇ ਹਾਂ। ਤੁਹਾਡੀ ਖੁਸ਼ੀ ਲਈ, ਤੁਹਾਡੇ ਪਿਆਰ ਦੇ ਲਈ, ਤੁਹਾਡੇ ਹਾਸੇ ਦੇ ਲਈ ਅਸੀਂ ਬਾਣੇ ਬਦਲਦੇ ਹਾਂ, ਘਰ ਬਦਲਦੇ ਹਾਂ, ਆਪਦੇ ਕਰੈਕਟਰ ਬਦਲਦੇ ਹਾਂ, ਸਿਰਫ ਔਰ ਸਿਰਫ ਤੁਹਾਡੇ ਲਈ। ਸੋ ਇਹ ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਕੋਈ ਐਕਟਰ ਨੂੰ ਰੋਟੀ ਪਾ ਦੂ। ਐਕਟਰ ਕੋਈ ਛੋਟੀ ਚੀਜ਼ ਨਹੀਂ ਹੁੰਦੀ। ਅਸੀਂ ਹਰ ਕਿਰਦਾਰ ਆਪਣੇ ਉੱਤੇ ਹੰਢਾਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਸੋ ਐਕਟਰ ਦੀ ਕੋਈ ਨਸਲ, ਕੋਈ ਜਾਤ, ਕੋਈ ਧਰਮ ਨਹੀਂ ਹੁੰਦੀ। ਮੈਂ ਆਹੀ ਕਹਿਣਾ ਸੀ ਤੁਹਾਨੂੰ ਲਾਸਟ ਤੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰਾਮ ਸਰੂਪ ਨੂੰ ਇੰਨਾ ਪਿਆਰ ਦਿੱਤਾ।
ਹਾਂਜੀ ਬੰਤ ਜੀ। ਬੰਤ ਹੁਣ ਅਸਲੀ ਤੇ ਆ ਜਾ, ਹੁਣ ਉਹਦਾ ਮਿਰਜ਼ਾਪੁਰ ਵਾਲਾ ਬਣ ਜੀ।
ਨਹੀਂ ਨਹੀਂ। ਤੇ ਬਾਈ ਬਹੁਤ ਵਧੀਆ ਲੱਗਿਆ ਨਛੱਤਰ ਦਾ ਕਰੈਕਟਰ, ਇਹਦੇ 'ਚ ਬਹੁਤ ਪਿਆਰ ਮਿਲਿਆ ਮੈਨੂੰ।
ਤੈਨੂੰ ਕੀ ਤਕਲੀਫ ਮਿਲੀ ਇਹਦੇ ਵਿੱਚ ਵੀ ਜਮਾਈ ਨੂੰ ਕਿੰਨਾ ਕੁ ਔਖਾ ਪਿੰਡ 'ਚ ਰਹਿਣਾ?
ਜਮਾਈ ਨੂੰ ਔਖਾ ਤਾਂ ਇਹ ਆ ਬਈ, ਇੱਕ ਤਾਂ ਕਦੇ ਵੀ ਜਿਵੇਂ ਹੁਣ ਮੇਰਾ ਕਰੈਕਟਰ ਸੀਗਾ ਵੀ ਮੈਂ ਡੇਰੇ ਜਾਂਦਾ ਸੀ ਤੇ ਹਨਾ, ਮੈਂ ਸਾਰਿਆਂ ਨਾਲੋਂ ਟੁੱਟ ਗਿਆ ਕਰੈਕਟਰ ਦੇ ਵਿੱਚ, ਮੈਂ ਕੁੱਟ ਵੀ ਬਹੁਤ ਖਾਧੀ ਆ। ਤੇ ਕਿਉਂਕਿ ਮੈਂ ਇੱਕ ਉਹਦੇ 'ਚ ਡੇਰੇ ਵਾਲਾ ਉਹ ਸੀਗਾ ਬਣਿਆ ਹੋਇਆ ਵੀ ਚਲੋ ਮੈਂ ਤੇ ਮੇਰੇ ਘਰ ਵਾਲੀ ਜਾਂਦੇ ਹੁੰਦੇ ਸੀ। ਤੇ ਠੀਕ ਆ, ਜਿਵੇਂ ਹੋਇਆ ਬਹੁਤ ਪਿਆਰ ਮਿਲਿਆ। ਤੇ ਬਾਕੀ
ਹੁਣ ਤੂੰ ਇਹ ਦੱਸ ਵੀ ਤੇਰੇ ਪਿੱਛੇ ਲੱਗ ਕੇ ਲੋਕ ਡੇਰੇ ਜਾਣ ਕਿ ਨਾ ਜਾਣ?
ਬਈ ਜਾਣਾ ਨਹੀਂ ਚਾਹੀਦਾ।
ਇੱਥੇ ਲਿਆ ਗੱਲ ਨੂੰ।
ਤੇ ਦੇਖੋ, ਪਖੰਡਵਾਦ ਤੋਂ ਦੂਰ ਰਹੋ ਤੇ ਗੁਰਬਾਣੀ ਤੋਂ ਉੱਚੀ ਚੀਜ਼ ਕੁਛ ਨਹੀਂ ਹੈਗੀ ਦੁਨੀਆ ਤੇ, ਠੀਕ ਹੈ। ਗੁਰੂ ਦੇ ਲੜ ਲੱਗੋ, ਗੁਰੂ ਘਰ ਜਾਓ, ਮੱਥਾ ਟੇਕੋ, ਤੇ ਆਨੰਦ ਲਓ ਜ਼ਿੰਦਗੀ ਦਾ, ਖੁਸ਼ ਰਹੋ, ਨਸ਼ਿਆਂ ਤੋਂ ਦੂਰ ਰਹੋ।
ਹਾਂ ਵੀ ਸਰਜੀਤ।
ਤੇ ਬਾਕੀ ਬਾਈ ਸਾਡਾ ਇੰਦਰ ਬਾਈ ਗੱਲ ਕਰਨਗੇ। ਲਓ ਜੀ।
ਹਾਂ ਵੀ ਸਰਜੀਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡੀ ਆਪਣੀ ਸਰਜੀਤ ਕੌਰ।
ਆ ਮਾਈਕ ਲੈ ਲਓ।
ਮੇਰੇ ਸਰਜੀਤ ਕੌਰ ਵਾਲੇ ਕਰੈਕਟਰ ਨੂੰ ਬੜਾ ਤੁਸੀਂ ਪਿਆਰ ਦਿੱਤਾ, ਲੋਕਾਂ ਨੇ ਗਾਲਾਂ ਵੀ ਬਹੁਤ ਦਿੱਤੀਆਂ। ਚਲੋ ਤੁਹਾਡੀਆਂ ਗਾਲਾਂ ਵੀ ਸਾਡੇ ਸਿਰ ਮੱਥੇ, ਉਤਸ਼ਾਹ ਹੀ ਦਿੰਦੀਆਂ ਸਾਨੂੰ ਹੋਰ ਅੱਗੇ ਚੰਗਾ ਕਰਨ ਲਈ। ਕਈਆਂ ਨੇ ਕਮੀਆਂ ਪੇਸ਼ੀਆਂ ਵੀ ਕੱਢੀਆਂ, ਉਹ ਵੀ ਸਿਰ ਮੱਥੇ ਤੁਹਾਡੀਆਂ। ਮੈਂ ਭੂਰੇ ਤੋਂ ਛਿੱਤਰ ਵੀ ਬਹੁਤ ਖਾਦੇ। ਛਿੱਤਰ ਮੈਂ ਤਾਂ ਖਾਂਦੀ ਸੀ ਕਿਉਂਕਿ ਮੈਂ ਡੇਰੇ ਜਾਂਦੀ ਸੀ। ਆਪਣੇ ਧੀਆਂ ਪੁੱਤ ਆਪਣੇ ਹੱਥਾਂ 'ਚ ਗਵਾ ਲਏ, ਨੌ ਪੁੱਤ ਘਰੋਂ ਬੇਘਰ ਹੋ ਗਏ। ਸੋ ਮੈਂ ਹਰ ਵਾਰ ਇਹੀ ਕਹਿੰਨੀ ਹੁੰਨੀ ਆ ਵੀ ਜਿਹੜਾ ਚੇਲਿਆਂ ਚੜਾਦਿਆਂ ਕੋ ਡੇਰੇ ਵਿੱਚ ਜਨਾਨੀਆਂ ਜਾਂਦੀਆਂ, ਡੇਰਿਆਂ ਦੇ ਵਿੱਚ ਕੁਛ ਨਹੀਂ ਰੱਖਿਆ ਹੋਇਆ। ਸ਼ਰਾਬੀ ਬੰਦੇ ਨਾਲੋਂ ਵੱਧ ਖਤਰਨਾਕ ਡੇਰੇ ਵਾਲੀ ਜਨਾਨੀ ਹੁੰਦੀ ਆ, ਜਿਹੜੀ ਇਹ ਗੱਲ ਕਹਿੰਦੀ ਆ ਵੀ ਜਿੱਥੇ ਮੈਂ ਜਾਂਦੀ ਉੱਥੇ ਮੇਰੇ ਧੀਆਂ ਪੁੱਤ ਜਾਣ, ਪਰ ਸ਼ਰਾਬੀ ਬੰਦਾ ਕਦੀ ਨਹੀਂ ਕਹਿੰਦਾ ਹੁੰਦਾ ਵੀ ਮੇਰਾ ਧੀਆ ਪੁੱਤ ਸ਼ਰਾਬ ਨੂੰ ਲੱਗੇ। ਸੋ ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਜਕ ਹਾਂ। ਬਹੁਤ ਹੀ ਬਹੁਤ ਤੁਹਾਡਾ ਧੰਨਵਾਦ, ਤੁਸੀਂ ਲੁੱਚਾ ਬੁੜਾ ਵੈਬ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਖਾਸ ਤੌਰ ਤੇ ਸਰਜੀਤ ਕੌਰ ਤੇ ਰਾਮ ਸਰੂਪ ਦੇ ਪਿਆਰ ਨੂੰ ਤੇ ਭੂਰੇ ਦੀਆਂ ਜੁੱਤੀਆਂ ਨੂੰ। ਧੰਨਵਾਦ ਜੀ।